ਨੌਜਵਾਨ ਇੱਕ ਪਾਸੇ ਬਟੂਕੇ ਧਰਤੀ ਦਾ ਨੌਜਵਾਨਾਂ ਬਾਬੂ ਲਾਲ ਸ਼ਰਟ ਪਾ ਕੇ ਦੂਜੇ ਪਾਸੇ ਬਾਕੀ ਧਰਤੀ ਦਾ ਨੌ ਅੱਖਾਂ ਦੇ ਐਨਕਾਂ ਨੇ, ਅੱਖਾਂ ਦਾ ਪੇਨ ਕਰਾਇਆ, ਫਿਰ ਵੀ ਅੰਨਾ ਬੰਦਾ ਕਿ ਦੀਂਦਾ ਨਹੀਂ। ਕਬੱਡੀ ਪਾਣੀ ਰੇਡ।
ਜੀ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਸੀਂ ਸਾਡੀ ਵੀਡੀਓ ਨੂੰ, ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਤੁਹਾਡਾ ਸ਼ੁਕਰੀਆ, ਧੰਨਵਾਦ, ਬਹੁਤ ਰਿਸਪੈਕਟਡ ਕਰੇਗਾ। ਤੇ ਜਿਹੜਾ ਪਿੱਛੇ ਜੇ ਬਲੌਗ ਪਾਇਆ ਸੀ, ਤੁਸੀਂ ਬਹੁਤ ਵਧੀਆ ਨੂੰ ਪਿਆਰ ਦਿੱਤਾ, ਬਹੁਤ ਤੁਸੀਂ ਹੱਸੇ ਖੇਡੇ, ਬਹੁਤ ਵਧੀਆ ਸੋਹਣੇ ਸੋਹਣੇ ਕਮੈਂਟ ਕਰੇ ਸਾਰੇ ਕਿਰਦਾਰਾਂ ਦੇ ਪ੍ਰਤੀ, ਮਤਲਬ ਮਾਮੇ ਲਾ ਲਓ, ਹੋਰ ਵੀ ਕਿਰਦਾਰ ਜਿੱਦਾਂ ਬਾਬਾ ਹੋ ਗਿਆ ਤੇ ਸਾਡੇ ਬਹਾਲ ਜੀ ਹੋ ਗਿਆ ਤੇ ਸਾਡੇ ਹੋਰ ਵੀ ਮੇਰੇ ਬਾਰੇ ਲਾ ਲਓ, ਤੁਸੀਂ ਬਹੁਤ ਚੰਗੇ ਚੰਗੇ ਕਮੈਂਟ ਕਰਦੇ ਹੋ ਤੇ ਤੁਹਾਡਾ ਸੱਚੀ ਦਿਲੋਂ ਧੰਨਵਾਦ। ਮਿਲਾਈਏ ਹਾਂ।
ਆਜੋ ਇੱਧਰ ਆ ਸਾਰੇ, ਆਜੋ। ਗੱਲਬਾਤ ਕਰੀਏ ਕੋਈ।
ਉਰੇ ਬੇਟੇ।
ਕਿਹੜੀ ਕਲਾਸ ਚ ਪੜ੍ਹਦੇ ਹੋ? ਕਿਹੜੀ ਕਲਾਸ ਚ ਪੜ੍ਹਦੇ ਹੋ ਪੁੱਤ?
ਪੰਜਵੀਂ 'ਚ।
ਪੰਜਵੀਂ ਚੋਂ? ਸੱਚੀ?
ਹੂੰ।
ਕਿਆ ਬਾਤਾਂ ਯਾਰ।
ਕਿੰਨੇ ਸਾਲਾਂ ਦਾ ਤੂੰ?
ਹੈਂ?
ਕਿੰਨੇ ਸਾਲਾਂ ਦਾ?
9 ਦਾ।
ਪੱਕਾ?
ਹੂੰ।
ਨਹੀਂ ਯਾਰ, ਮੈਂ ਤਾਂ ਪਹਿਲੀ ਕੱਚੀ ਚ ਲੱਗਦਾ ਹਜੇ।
ਕਮਾਲ ਆ ਯਾਰ। ਤੂੰ ਬਲਕਾਰ।
ਤੀਜੀ ਚ ਪਤਾ।
ਇਹ ਕੀ ਗੱਲ ਆ? ਹੈਗੇ ਤੁਸੀਂ ਬਰਾਬਰ ਜਿਵੇਂ ਯਾਰ। ਖੜੇ ਹੋ ਉਰੇ ਉਰੇ।
ਨੌਵੀਂ ਜਮਾਤ ਪੁੱਤ ਖਾਸੀ ਵੱਡੀ ਹੁੰਦੀ ਹੈ। ਨੌਵੀਂ ਆ, ਪੰਜਵੀਂ, ਸੌਰੀ, 9 ਸਾਲਾਂ ਦਾ।
ਕਿਹੜੇ ਸਕੂਲ ਚ ਪੜ੍ਹਦੇ ਹੋ ਪੁੱਤ?
ਸਰਕਾਰੀ ਸਕੂਲ ਚ।
ਆ ਤੇਰੇ
ਨਾਮ ਕੀ ਹੈ ਪੁੱਤ? ਨਾਮ ਬੋਲ ਦੋ ਪਹਿਲਾਂ, ਆਪਣਾ ਨਾਮ ਬੋਲ ਦੋ।
ਸਾਡਾ ਸੰਜੀਤ ਸਿੰਘ ਤੋਂ ਕਰਨਾ ਹੈ।
ਹਾਂ, ਕਰਨ ਸਿੰਘ ਸੰਜੀਤ ਸਿੰਘ।
ਗਾਣਾ ਗੁਣਾ ਆਉਂਦਾ ਕੋਈ?
ਕੋਈ ਗਾਣਾ, ਕੋਈ ਸ਼ੌਂਕ, ਕੀ ਬਣਨਾ ਵੱਡੇ ਹੋ ਕੇ?
ਕੀ ਵੱਡੇ ਹੋ ਗਏ?
ਹੈਂ?
ਸੁਪਨਾ, ਵੱਡੇ ਹੋ ਕੇ ਕੀ ਬਣਨਾ ਪੁੱਤ?
ਫੌਜੀ।
ਫੌਜੀ। ਆ ਵਾਹ, ਫੰਡਾ ਕਲੀਅਰ,
ਆ ਤੇਰੇ ਸਦਕੇ ਸਲੂਟ ਮਾਰ ਕੇ ਦਿਖਾ,
ਹੈਂ?
ਫੰਡਾ ਕਲੀਅਰ ਹੈ। ਤੈਂ ਪੁੱਤ ਕੀ ਬਣਨਾ?
ਫੌਜੀ।
ਸਲੂਟ ਮਾਰ ਕੇ ਦਿਖਾਓ ਦੋ ਫਿਰ।
ਓ ਵਾਹ ਵੀ ਵਾਹ। ਮਤਲਬ ਵੀ ਅੱਜ ਜਦੋਂ ਅਸੀਂ ਪੜ੍ਹਦੇ ਸੀ, ਸਾਨੂੰ ਪਤਾ ਨਹੀਂ ਸੀ ਅਸੀਂ ਵੱਡੇ ਹੋ ਕੇ ਬਣਨਾ ਕੀ ਹੈ। ਠੀਕ ਹੈ, ਚੰਗੀ ਗੱਲ ਹੈ, ਬੱਚੇ ਨੂੰ ਆਪਦੇ ਫੰਡੇ ਦਾ ਕਲੀਅਰ ਨਹੀਂ ਅਸੀਂ ਬਣਨਾ ਕੀ ਹੈ, ਉਸ ਲੈਵਲ ਦੀ ਪੜ੍ਹਾਈ ਕਰ ਲੈਣਗੇ ਨਾ, ਉਸ ਤਰ੍ਹਾਂ ਆਪਦਾ ਪਹਿਲਾਂ ਤੋਂ ਪ੍ਰਪੇਅਰ ਕਰਕੇ ਰੱਖਣਗੇ।
ਹੂੰ ਹੂੰ ਹਾਂ, ਕੋਈ ਵੀ ਬਾਈ ਆਪਦਾ ਨਿਸ਼ਚਾ ਹੁੰਦਾ ਹਨਾ।
ਤੇ ਸਾਨੂੰ ਤਾਂ ਪਲੱਸ 2 ਤੋਂ ਬਾਅਦ ਹੀ ਪਤਾ ਲੱਗਿਆ ਵੀ ਕਿਹੜੀ ਲਾਈਨ 'ਚ ਪੈਣਾ।
ਹਾਂ
ਕੰਮ ਵੈਲਡਿੰਗ ਦਾ ਵੀ ਸਿੱਖਿਆ ਸੀ, ਕੰਮ ਕੇਬਲ ਤਾਰਾਂ ਨੈਟਾਂ ਦਾ ਵੀ ਕਰਿਆ, ਪਰ ਜਿਹੜਾ ਅੰਦਰਲਾ ਅੰਦਰ ਗਤੀ ਕੰਮ ਸੀਗਾ ਉਹ ਖੂਨ 'ਚ ਹੀ ਸੀਗਾ ਸ਼ੁਰੂ ਤੋਂ ਹੀ।
ਚਲੋ ਜੀ। ਹੂੰ
ਖੂਨ 'ਚ ਨਹੀਂ ਕਹਿ ਸਕਦੇ, ਸਟਾਰਟਿੰਗ 'ਚ ਸੀਗਾ, ਪਰ ਕਿਸੇ ਮੂਹਰੇ ਸ਼ੋਅ ਆਫ ਨਹੀਂ ਹੋਇਆ, ਕਰਨ ਨਹੀਂ ਆਇਆ ਵੀ ਉਹ ਕੀ ਚੀਜ਼ ਹੁੰਦੀ ਹੈ, ਪਲੇਟਫਾਰਮ ਨਹੀਂ ਮਿਲਿਆ।
ਹੂੰ ਪਲੇਟਫਾਰਮ ਨਹੀਂ ਮਿਲਿਆ ਛੇਤੀ।
ਹੁਣ ਇਹ ਬੱਚੇ ਨੇ ਫੰਡਾ ਕਲੀਅਰ ਕਰਤਾ ਹੀ, ਫੌਜੀ ਬਣਨਾ, ਬਾਈ ਵੀ ਕਹਿੰਦਾ ਫੌਜੀ ਬਣਨਾ।
ਹਾਂ, thank you ਪੁੱਤ।
ਬਹੁਤ ਖੁਸ਼ ਰਹੋ, ਬਣੋਗੇ, ਠੀਕ ਹੈ।
ਓਕੇ, ਬਣੋਗੇ ਬਣੋਗੇ, ਠੀਕ ਹੈ। ਉਹਦੇ ਵਾਸਤੇ ਤੁਸੀਂ ਉਹਦੇ ਵਾਸਤੇ ਦੱਬ ਕੇ ਪੜ੍ਹਾਈ, ਠੀਕ ਹੈ।
ਮਿਹਨਤ ਕਰਦੇ ਰਹੋ, ਦੱਬ ਕੇ ਪੜ੍ਹਾਈ ਕਰੋ, ਠੀਕ ਹੈ। ਬੈਸਟ ਆਫ ਵਿਸ਼ੇਸ।
ਪੜ੍ਹਦੇ ਹੁੰਦੇ ਹੋ? ਠੀਕ ਹੈ, ਪੜ੍ਹਿਆ ਕਰੋ, ਠੀਕ ਹੈ।
ਹਾਂ, ਓਕੇ, ਗੁੱਡ ਲੱਕ, ਕਰੋ ਕੰਮ।
ਓਕੇ, ਕਹਿ ਲਾਈਕ ਕਰਿਓ, ਕਹਿ ਕਹਿ। ਹਾਂ
ਐ ਕਹਿ ਦੋ ਕਿ ਲਾਈਕ ਕਰੋ, ਸ਼ੇਅਰ ਕਰੋ, ਵੀਡੀਓ ਸਬਸਕ੍ਰਾਈਬ ਕਰੋ।
ਲਾਈਕ
ਹਾਂ
ਲਾਈਕ ਕਰੋ, ਸ਼ੇਅਰ ਕਰੋ, ਵੀ ਸਬਸਕ੍ਰਾਈਬ।
ਹਾਂ, ਓਕੇ ਜੀ।
ਆਓ, ਵੈਰੀ ਗੁੱਡ, ਓਕੇ ਕਰੋ।
ਜੀ ਕੈਸੀ ਕੈਸੀ ਰਾਤੇਂ ਜੀ, ਕੈਸਾ ਹੈ ਪਿਆਰ, ਓ ਮਾਈ ਗॉड, ਕਿਉਂ ਬੁੱਲੇ ਲੁੱਟੀ ਦੇ ਨਜ਼ਾਰੇ ਜੀ, ਕੈਸੀ ਕੈਸੀ ਰਾਤੇਂ। ਸੋ ਦੋਸਤੋ, ਇਸ ਬਲੌਗ ਦੇ ਵਿੱਚ ਨਵਾਂ ਲੈ ਕੇ ਆ ਰਹੇ ਹਾਂ ਅਸੀਂ, ਬਹੁਤ ਘੈਂਟ ਦੇ ਘੈਂਟ, ਮਤਲਬ ਸਸਪੈਂਸ ਦੇ ਸਸਪੈਂਸ ਲੈ ਕੇ ਆਵਾਂਗੇ ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਿਹਾ ਕਰੋ, ਕਿਉਂਕਿ ਜੇ ਤੁਸੀਂ ਸਾਡੀ ਵੀਡੀਓ ਦੇਖੋਗੇ, ਬਹੁਤ ਹੀ ਘੈਂਟ ਤੁਸੀਂ ਕਮੈਂਟ ਕਰ ਰਹੇ ਹੋ।
ਬਣਾਤੀ ਓਏ, ਪਾਤੀ ਪਾ ਦੇ, ਪਾ ਦੇ।
ਤੇ ਆਹ ਜਿਹੜਾ ਅਸੀਂ ਲੈ ਕੇ ਆਣਾ ਸੀਨ, ਬਾ ਕਮਾਲ ਦਾ ਸੀਨ ਹੋਊਗਾ, ਬਾਖੂਬੀ ਦੇ ਨਾਲ ਮਾਮੇ ਨੇ ਨਿਭਾਇਆ ਗਿਆ ਸੀਨ ਤੇ ਤੁਸੀਂ ਹੱਸ ਹੱਸ ਕੇ ਪਾਗਲ ਹੋ ਜਾਓਗੇ। ਸਾਡੇ ਐਪੀਸੋਡ ਦੇ ਵਿੱਚ ਜਲਦੀ ਆ ਜਾਊਗਾ ਸੀਨ। ਸੋ ਕੈਸੀ ਕੈਸੀ ਰਾਤੇਂ।
ਇਹਨਾਂ ਨੇ ਆਰਓ ਲਵਾਇਆ ਘਰੇ, ਆਰਓ ਦੀ ਚੌ ਚੜਾ ਰੱਖਿਆ। ਪਹਿਲਾਂ ਇਹ ਟੋਬੇ ਤੋਂ ਪਾਣੀ ਭਰ ਕੇ ਲਿਆਉਂਦੇ ਸੀ ਬਾਵੇ ਤੋਂ।
ਹਾਂ,
ਸੋਹਣੀ ਹੈ ਮਨ, ਸੋਹਣਾ ਬਲੌਗ, ਘੈਂਟ ਬਲੌਗ।
ਬਹੁਤ ਠੀਕ ਉਹਨੂੰ ਕਹਿ ਦੇ
ਬਣੀ ਜਾਂਦਾ ਹੈ। ਹਾਂ, ਵਲੌਗ ਬਹੁਤ ਸੋਹਣਾ।
ਹਾਂ,
ਬਹੁਤ ਵਧੀਆ, ਵੈਰੀ ਗੁੱਡ।
ਲਾਈਕ ਕਰਿਆ ਕਰੋ ਬਾਈ, ਸ਼ੇਅਰ ਕਰਿਆ ਕਰੋ।
ਨਾ ਪਹਿਲਾਂ ਲਾਏ ਹੰਡਲੇ ਕੈਂਟ ਸੀ ਨਾਲ।
ਹਨਾ,
ਲਾਈਕ ਵੀ ਕਰਦਾ, ਸ਼ੇਅਰ ਸਟੇਟਸ ਲਾਉਂਦਾ।
ਤੁਹਾਡੇ ਬਾਰੇ ਕਮੈਂਟ, ਮਾਮੇ ਬਾਰੇ ਤੁਹਾਡੇ ਬਾਰੇ ਕਮੈਂਟ ਵਧੀਆ ਬੋਲਦੇ ਨੇ ਲੋਕ ਬਾਈ, thank you ਕਰਦੇ
ਨਹੀਂ ਨਹੀਂ, ਮਾਮਾ ਵਧੀਆ ਕੰਮ ਕਰ ਰਿਹਾ, ਠੀਕ ਹੈ।
ਨਾ। ਤੁਹਾਡੇ ਬਾਰੇ ਕਹਿੰਦੇ ਨੇ ਲੋਕ।
ਮਾਮਾ ਤਾਂ ਕਿਸੇ ਨੂੰ ਕਮੈਂਟ ਹੋਣ ਹੀ ਨਹੀਂ ਦਿੰਦਾ, ਮੂਹਰੇ
ਤੇ ਹਾਂ, ਮੈਂ ਭੇਜ ਦਾਂਗਾ, ਉਹਨੂੰ ਕਹਿ ਦੂੰ ਮੈਂ
ਕਿਵੇਂ ਕਿਵੇਂ ਮੇਰੇ
ਉਸੇ ਦੀ ਆਉਂਦੇ।
ਚਾਹੀਦੀ ਸੀ।
ਬਾਰੇ ਕੀ?
ਤੁਹਾਡੇ ਬਾਰੇ ਕਹਿੰਦੇ ਸੀ ਭਾਲ ਜੀ ਵੀ ਵਧੀਆ
ਹਾਂ,
ਸੋਹਣੇ
ਐਕਟਰ ਤੁਹਾਡਾ।
ਠੀਕ ਹੈ ਬਾਈ।
ਚਲੋ ਚੰਗੀ ਗੱਲ ਆ ਭਾਈ, ਜਿਹੜੇ
ਸਾਰਿਆਂ ਦੇ ਕਮੈਂਟ ਹੀ ਬਹੁਤ ਸੋਹਣੇ ਆਏ।
ਓਕੇ ਬਾਈ,
ਵੀ ਸਾਨੂੰ ਦੇਖਦੇ ਨੇ, ਸਾਨੂੰ ਪਸੰਦ ਕਰਦੇ ਨੇ, ਆ ਜਿਹੜੇ ਤੁਸੀਂ ਕਮੈਂਟ ਕਰਦੇ ਹੋ ਜਾਂ ਹੌਸਲਾ ਦਿੰਦੇ ਹੋ, ਤੁਹਾਡੇ ਸਿਰ ਤੇ ਅਸੀਂ ਤੁਰੇ ਫਿਰਦੇ ਹਾਂ। ਜੇ ਤੁਸੀਂ ਦੇਖਣ ਵਾਲੇ ਨੇ, ਹੁਣ ਸਾਨੂੰ ਕੌਣ ਪੁੱਛੂ?
ਨਾ ਸਹੀ
ਸਹੀ ਗੱਲ ਹੈ ਜੀ, ਹਾਂ।
ਅਸੀਂ ਤਾਂ ਕੱਖ ਦੇ ਵੀ ਨਹੀਂ ਹੈਗੇ।
ਸਹੀ ਹੈ, ਸਹੀ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜੇ ਵੈਸੇ ਵੀ ਸਾਨੂੰ ਦੇਖਦੇ ਆ।
ਅੱਜ ਮੈਂ ਸੁਣਿਆ ਆਪਾਂ ਨੇ ਘਰੇ ਆਰਓ ਲਵਾਇਆ ਗਾ ਹੈ। ਇਹ ਕਹਿੰਦੇ ਮਤਲਬ ਸਰਹੰਦ ਵਾਲੀ ਮਾਤਾ ਕਹਿ ਰਹੀ ਆ, ਕਹਿੰਦੀ ਪਹਿਲਾਂ ਇਹ ਟੋਬੇ ਤੋਂ ਲੈਂਦੇ ਸੀ ਭਰ ਕੇ, ਸੱਚੀ ਗੱਲ ਹੈ ਇਹ?
ਇਹ ਵੀਰੇ ਦੇਖੋ ਜਿਹੜੀ ਮਾਤਾ ਸਰਹੰਦ ਵਾਲੀ ਆ ਨਾ, ਇਹ ਪਹਿਲਾਂ ਇਹਨਾਂ ਦੇ ਪਿੰਡ ਵਿੱਚ ਦੀ ਨਹਿਰ ਜਾਂਦੀ ਆ, ਠੀਕ ਹੈ, ਉਹ ਨਹਿਰ ਦੇ ਵਿੱਚੋਂ ਮਾਤਾ
ਜਵਾਬ ਦੇ ਦਿਓ ਫਿਰ।
ਬੈਲੈਂਸ ਮੇਰੇ ਕੋਲ ਬੜਾ ਘੱਟ ਗਿਆ, ਇੱਕੋ ਦਮ ਲੱਗ ਗਿਆ ਪੈਸੇ ਕਿਸੇ ਪਾਸੇ।
ਪਾਣੀ ਭਰਦੀ ਰਹੀ ਹੈ, ਘਰੇ ਉਬਾਲ ਕੇ ਛਾਣ ਕੇ ਉਹ ਪਾਣੀ ਪੀਂਦੇ ਰਹੇ ਨੇ।
ਲੈ, ਨਹਿਰੀ ਪਾਣੀ ਤਾਂ ਹੁਣ ਆਉਣ ਲੱਗਿਆ।
ਇਹ ਤੋਂ ਬਾਅਦ ਚ ਜਦੋਂ ਅੰਕਲ ਟਰੱਕ ਚਲਾਉਣ ਲੱਗ ਗਿਆ, ਜਦੋਂ ਅੰਕਲ ਟਰੱਕ ਚਲਾਉਣ ਲੱਗ ਗਿਆ,
ਦੱਸ ਵੀ, ਦੱਸ ਵੀ।
ਸਾਡੇ ਕੋਲ ਨਹੀਂ ਹੈਗਾ ਬੈਂਕ ਬੈਲੈਂਸ ਜਮਾ, ਸਾਡੇ ਕੋਲ ਬੈਂਕ ਬੈਲੈਂਸ।
ਫਿਰ ਇਹਨਾਂ ਨੇ ਆਰਓ ਲਵਾਇਆ, ਫਿਰ ਆਰਓ ਲਵਾਇਆ ਤੇ ਅੰਕਲ ਨੂੰ ਭੇਜਣਾ ਜੀ, ਅੰਕਲ ਸਤਿ ਸ਼੍ਰੀ ਅਕਾਲ ਜੀ, ਤੇ ਸਤਿ ਸ਼੍ਰੀ ਅਕਾਲ ਤਾਂ ਬੁਲਾ ਦਈਏ, ਅੰਕਲ ਸਤਿ ਸ਼੍ਰੀ ਅਕਾਲ ਜੀ।
ਇਹ ਅੰਕਲ ਨੂੰ ਭੇਜਣਾ ਮੈਂ ਬੁਲਾਉ। ਹੂੰ।
ਤੇ ਜਦੋਂ ਤੁਸੀਂ ਆਰਓ ਆਰਓ ਵੀ ਚੋਰੀ ਕਰਿਆ ਚ ਬਈ, ਲਵਾਇਆ ਵੀ ਨਹੀਂ, ਇਹਨਾਂ ਨੇ ਟਰੱਕ ਦੇ ਵਿੱਚੋਂ ਆਰਓ ਪੱਟਿਆ, ਆਰਓ ਪੱਟ ਕੇ ਸਿੱਧਾ ਆਪਦੇ ਘਰੇ ਲਾਇਆ। ਆਹ ਗੱਲਬਾਤ ਬਣੀ ਹੈ। ਹੁਣ ਇਹ ਲੋਕਾਂ ਨੂੰ ਕਹਿੰਦੇ ਫਿਰਦੇ ਨੇ, ਹੁਣ
ਹਾਂ,
ਖੁੱਲੀ ਨਹੀਂ ਜੇ ਅਲਮਾਰੀ ਉਦੋਂ ਦੀ।
ਜੇ ਅਸੀਂ 25,000 ਦਾ ਆਰਓ ਲਵਾ ਰਹੇ ਹਾਂ ਘਰੇ,
ਇੱਕ ਮਿੰਟ ਬਸਾ ਕੇ ਥੱਲੇ
25 ਜ਼ਿਆਦਾ ਨਹੀਂ ਹੋ ਗਏ ਮੈਨੂੰ?
ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ, 25,000 ਜ਼ਿਆਦਾ, 25,000 ਜ਼ਿਆਦਾ ਹੋ ਗਿਆ।
25 ਤੋਂ ਐਡਾ ਕਿਹੜਾ ਤੁਸੀਂ ਐਲਕਾਈਨ ਵਾਟਰ ਲਵਾ ਰਹੇ?
15,000 ਜੇ ਅਸੀਂ ਲਵਾ ਰਹੇ ਹਾਂ ਘਰੇ ਯਾਰ,
15 ਵੀ ਜ਼ਿਆਦਾ ਤੁਹਾਨੂੰ ਸੱਤ।
15 ਵੀ ਜ਼ਿਆਦਾ।
15 ਵੀ ਯਾਰ ਨਹੀਂ, 10 10 10 10 ਤੇ ਡਨ ਕਰ ਦੋ ਗੱਲ, ਡਨ ਡਨ ਕਰ ਦੋ।
ਮੈਂ ਦੰਨ ਨਹੀਂ ਕਰ ਸਕਦਾ ਸਰਹੰਦ ਵਾਲੀ ਮਾਤਾ ਕੋ ਦੱਸ
4500 5000 ਤੋਂ ਵੱਧ ਤਾਂ ਤੂੰ ਆਰਓ ਨਹੀਂ ਲਵਾ ਸਕਦਾ, ਲਖਾ ਲਾ।
ਮਾੜਾ ਜਿਹਾ ਅੰਦਰ ਤੋਂ ਪੁੱਛ ਲੈ ਕੀ ਸਵਾਲ।
ਮਾਤਾ ਮਹਿੰਗਾ ਮਹਿੰਗਾ ਲਵਾਉਣੇ ਆ,
ਲਗਾ ਲਿਆ ਬਈ
ਮੈਂ
ਜਿਹੜਾ ਵਿਰਾਟ ਕੋਹਲੀ ਪਾਣੀ ਪੀਂਦਾ ਬਈ, ਉਹ ਵਾਟਰ ਨਿਕਲੇਗਾ ਉਹਦੇ ਵਿੱਚੋਂ, ਅਨਕਾ ਇਨਵਰਟਰ ਜੋ ਵੀ ਬਾਬੂ ਨੂੰ ਪਤਾ
ਅਲਕਾਈਨ ਵਾਟਰ
ਮਾੜਾ ਜਿਹਾ ਪੁੱਛ ਲੈ
ਅੰਗਰੇਜ਼ੀ ਦਾ ਤੰਗ ਹੈ, ਉਹ ਲਵਾ ਰਹੇ ਆ।
ਫਿਰ ਇੱਧਰੋਂ ਤਾਂ ਨਾ ਛੱਡੇਗੀ।
ਪੈਸੇ ਤਾਂ ਪੁੱਛੀ ਨਹੀਂਗੇ ਬਾਈ ਅਸੀਂ ਯਾਰ, ਕਿਉਂਕਿ ਪੈਸੇ ਦਾ ਸਾਨੂੰ ਕੋਈ ਮਤਲਬ ਨਹੀਂ। ਆਰਓ ਲਵਾ ਰਹੇ ਹਾਂ, ਆਓ ਜਦੋਂ ਮਰਜ਼ੀ ਪਾਣੀ ਪੀਓ।
ਹੈਗਾ ਜੀ ਮੇਰਾ ਹੋਊਗਾ ਉੱਥੇ।
ਮਾੜਾ ਜਿਹਾ ਪੁੱਛ ਲੈ ਇੱਕ ਵਾਰ।
ਬਾਈ ਬਾਈ ਨੇ ਬਾਕੀ ਸਵੀਲ ਵੀ ਲਾਣੀ ਹੈਗੀ ਇਹਨਾਂ ਨੇ, ਸਵੀਲ ਵੀ ਲਾਣਗੇ।
ਨਹੀਂ, ਮੈਂ ਜਿਹੜੇ ਹਿਸਾਬ ਨਾਲ ਸੀਲ ਕਰਕੇ ਆਏ ਹੋਊਗਾ।
ਫਿਰ ਹੋਰ ਪੁੱਛਾਂ ਕੋਈ?
ਇਹਦਾ ਚਾਅ ਚ ਆਉਂਦਾ ਹੈ, ਸ਼ੂਟ ਛੱਡਦੇ, ਇਹਨੂੰ ਕਿਹੜਾ ਪੈਸੇ ਦੀ ਲੋੜ ਆ?
ਲੈ
ਸਰਹੰਦ ਵਾਲੀ ਮਾਤਾ
ਇਹਨੂੰ ਸ਼ੌਂਕ ਆ ਦਿਹਾੜੀ ਦੇ
ਦੇਖੀ ਕਿ ਹੋਰ ਪੁੱਛ ਲੈ।
ਖੜ ਜਾ ਮਾਤਾ, ਵਿੱਚ ਵਿੱਚ ਨਾ ਬੋਲ।
ਵਿੱਚ ਬੋਲੂ।
ਜਿਹੜੀ ਸਰਹੰਦ ਵਾਲੀ ਮਾਤਾ ਹੈ, ਇਹ ਵੀਰੇ ਹੁਣ ਤੋਂ ਸਾਡੇ ਨਾਲ ਆਉਣਾ ਇਹਦਾ ਹੋ ਗਿਆ ਕੈਂਸਲ। ਇਹ ਆਇਆ ਕਰੂ ਤੁਰ ਕੇ, ਜੈ ਮਾਤਾ ਦੀ ਜੈ ਮਾਤਾ ਦੀ ਕਰਦੀ ਪਹਾੜ ਚੜਿਆ ਕਰੂਗੀ।
ਹਾਂ
ਉਧਰੋਂ ਉਤਰਨ ਦੀ ਲੋੜ ਨਹੀਂ, ਧੱਕਾ ਦਿਆ ਕਰਾਂਗੇ ਉੱਥੋਂ ਦੀ, ਧਰਮ ਥੱਲੇ ਸਿੱਧਾ ਝੂਲੇ 'ਚ ਕੌਲਾ।
ਹਾਂ ਬਈ, ਦੱਸ ਬਈ।
ਨਹੀਂ, ਬੱਸ ਨੂੰ ਚਾਹੂੰਗੀ ਟੌਰ ਨਾਲ ਬੈਠ ਕੇ ਬੱਸ 'ਚ ਜਾਇਆ ਕਰੂੰਗੀ।
ਜਾਣ ਦੇ
ਸਹੁੰ ਖਾ ਜਾ ਮਾਤਾ, ਬਲੌਗ ਚ ਸਹੁੰ ਖਾ ਜਾ, ਫੇਰ ਫਾਇਦਾ ਹੈ।
ਸੌਂ ਖਾਇਆ ਬਈ, ਇਹ ਪੱਕਾ ਪੱਕਾ।
ਕੱਲ ਨੂੰ ਸਾਡੇ ਨਾਲ ਅਸੀਂ ਬਈ ਮੋਟਰਸਾਈਕਲ ਅਸੀਂ ਨਾ ਧੱਕਾ ਨਹੀਂ ਕਰਦੇ, ਧੱਕਾ ਨਹੀਂ ਕਰਦੇ ਅਸੀਂ
ਜੇ ਧੱਕਾ ਕਰ ਲੈਣ ਤਾਂ ਕੋਈ ਚੱਕਰ ਨਹੀਂ।
ਜੇ ਮੈਨੂੰ ਧੱਕਾ ਲੱਗ ਬੁਲਾਉਂਗੇ ਮੈਂ ਲੈ ਕੇ ਆਉਂਗੇ ਨਾ ਮੈਂ, ਕੋਈ ਗੱਲ ਨਹੀਂ।
ਬਲੌਗ, ਅਸੀਂ ਮੋਟਰਸਾਈਕਲ ਬਈ ਆਪਾਂ ਬਲੌਗ ਬਣਾਇਆ ਕਰਾਂਗੇ, ਜਦੋਂ ਮੋਟਰਸਾਈਕਲ ਤੇ ਆਇਆ ਕਰਾਂਗੇ, ਜੇ ਮਾਤਾ ਨਾਲ ਹੋਈ
ਹਾਂ ਬਈ, ਹਾਂ
ਤੂੰ ਕਿਹਦੇ ਨਾਲ ਆਇਆ ਸੀ ਕਰਨਾ?
ਬੇਸ਼ਰਮੀ ਕਰਿਆ ਕਰਾਂਗੇ, ਠੀਕ ਹੈ ਜੀ।
ਦੱਸ ਵੀ ਮਾਤਾ।
ਠੀਕ ਹੈ,
ਬੱਸ ਨੂੰ ਜਾਊਂਗੀ, ਬੱਸ ਨੂੰ ਆਇਆ ਕਰੂੰਗੀ।
ਅੱਜ ਦਾ ਮਤਲਬ ਅੱਜ ਸਹੁੰ ਖਾਧੀ ਨਹੀਂ, ਅੱਜ ਦਾ ਮੋਟਰਸਾਈਕਲ ਤੇ ਜਾਊਗੀ। ਦੱਸੋ ਵੀ ਗੱਲ ਸੱਚ ਹੈ?
ਹਾਂ, ਨਹੀਂ ਜਾਣੀ ਨਹੀਂ ਚਾਹੀਦੀ ਮੋਟਰਸਾਈਕਲ ਤੇ ਵੀ, ਅੱਜ ਵੀ ਜਾਊਗਾ।
ਹਾਂ ਵੀ ਮਿੱਠੂ ਨੰਬਰਦਾਰ,
ਬੱਸ ਨੂੰ ਜਾਊਂਗੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ
ਕੀ ਕਹਿੰਦੀ ਇਸ ਤਰ੍ਹਾਂ ਦਾ ਨਹੀਂ
ਸਰਾਂ ਦਾ ਕਹਿੰਦੇ ਚਾਹ ਬਣਾਓ,
ਲੱਸੀ ਦੇ ਨਾਲ 2 ਮਿੰਟ 2 ਮਿੰਟ ਪਹਿਲਾਂ ਮਾਤਾ ਲੱਸੀ ਪੀ ਕੇ ਕੌਲਾ, ਹੁਣ ਚਾਹ ਮੰਗ ਰਹੀ ਹੈ।
ਚਾਹ ਦੀ ਪਿਆਕੜ ਦਾ ਪਹਿਲਾਂ ਵੀ
ਐਂ ਤਾਂ ਚਾਹ ਦੇ ਨਾਲ ਕਹਦੇ ਵੀ ਸੁੱਕਾ ਮਾਲ ਭੁੱਕੀ ਖਾਣੀ ਨਹੀਂ ਚਾਹੀਦੀ, ਉਹ ਖਾਣੀ ਨਹੀਂ ਚਾਹੀਦੀ, ਉਹ ਮਾੜੀ ਸੀ।
ਨਾ ਯਾਰ, ਆਹ ਗਲਤ ਨਾ
ਓ ਮਾਈ ਗॉड, ਬਾਲ ਮਾਰਦਾ ਇਹਨੇ ਬਾਬੇ ਨੇ ਤਪਾਰ ਕੇ ਸਵੇਰ ਦਾ ਫੋਨ ਕਰ ਕਰਕੇ ਇਹ ਬੰਦਾ ਨਾ
ਸਾਰਿਆਂ ਨੂੰ ਪਤਾ ਵੀ ਕਿਹਨੇ ਤਪਾ ਰੱਖਿਆ। ਬਾਹਰੂ ਕੰਜਰ ਆ ਫਿਰ ਦਾ, ਐਡਾ ਕੰਜਰ ਆ, ਫੋਨ ਮੇਰਾ ਵਰਤ ਰਿਹਾ।
ਉਹਨੂੰ ਵਿਚਾਰਾ ਉਹ ਵਿਚਾਰਾ ਮਿੰਟ ਕੁ ਬਾਅਦ ਬਾਹਰ ਉੱਠ ਕੇ ਵਗ ਜਾਂਦਾ।
ਨਾ ਬਬਲੂ, ਗੱਲ ਨਹੀਂ ਕਰੀ।
ਗੱਲ ਕਰੀ ਬਾ ਹੈਲੋ, ਕਹਿੰਦਾ ਹਾਂ ਜੀ ਕੌਣ ਬੋਲਦੇ? ਹੁਣ ਉਹ ਪਹਿਲਾਂ ਤਾਂ ਹੋਰ ਪਹਿਲਾਂ ਉਹਨੇ ਬੰਬੇ ਵਾਲਾ ਬੰਦਾ ਬਣਾ ਰੱਖਿਆ ਸੀ ਮੈਨੂੰ। ਹੁਣ ਪਤਾ ਕੀ ਕਹਿੰਦਾ? ਹੁਣ ਕਹਿੰਦਾ ਤੁਹਾਡੇ ਫੋਨ ਆਈ ਜਾਂਦੇ, ਕਹਿੰਦਾ ਤੁਹਾਡੇ ਫੋਨ ਆਈ ਜਾਂਦੇ ਨੇ ਬਾਰ-ਬਾਰ, ਕਹਿੰਦਾ ਜੀ ਗੱਲ ਹੋ ਗਈ ਆਪਣੀ। ਹਾਂਜੀ ਬਹਾਲ ਸਰ, ਤੇ ਅਸੀਂ ਸਾਰੇ ਬੈਠੇ ਸੀਗੇ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸੋ ਆਪਾਂ ਉਦੋਂ ਥੋੜਾ ਪਰਦਾ ਲਾਈਟ ਪੈ ਰਹੀ ਹੈਗੀ, ਥੋੜਾ ਜਿਹਾ ਸੈੱਟ ਕਰੋ।
ਨਹੀਂ, ਮੈਂ ਇੱਥੇ ਠੀਕ ਆ।
ਹਾਂ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਥੋੜਾ ਆਪਾਂ ਘੱਟ ਸ਼ਬਦਾਂ ਵਿੱਚ ਕੋਈ ਹਨਾ ਜੀ। ਹਾਂ ਤੇ
ਹਾਂ ਨਾ ਜੀ, ਦੇਖੋ ਇਹ ਚੈਨਲ ਸਿਕੰਦਰ ਬਬਲੂ ਦਾ ਜੀ, ਇਹਦੇ ਤੇ ਇਹ ਬਲੌਗ ਪਾਉਂਦੇ ਹੁੰਦੇ ਨੇ। ਇਸ ਬੱਚੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਅਸੀਂ ਸ਼ੂਟ ਤੇ ਹਰ ਟਾਈਮ ਅਸੀਂ ਇਕੱਠੇ ਹੁੰਦੇ ਹਾਂ ਤਕਰੀਬਨ।
ਸਾਡੇ ਦਾ ਮਤਲਬ ਇਹ ਸੀਨੀਅਰ ਕਹਿ ਲਓ ਹਨਾ।
ਨਹੀਂ, ਨਹੀਂ, ਆਪਾਂ ਕੋਈ ਨਹੀਂ, ਤੁਸੀਂ ਬੱਚੇ ਹੋ ਨਾ, ਆਪਾਂ ਆਰਟਿਸਟ ਆਂਗੇ, ਕੋਈ
ਇਹਨਾਂ ਕੋਲੋਂ ਸਾਨੂੰ ਮਤਲਬ ਇੱਕ ਗੱਲ ਹੈ ਜੀ, ਸਾਡੇ ਬਹੁਤ ਸੀਨੀਅਰ ਨੇ, ਬਹੁਤ ਮਤਲਬ ਇਹਨਾਂ ਨੇ ਜਿਵੇਂ ਜੀ ਕਿਹਾ ਜਾਵੇ ਮਤਲਬ ਬਾਲੀਵੁੱਡ 'ਚ ਵੀ ਫਿਲਮਾਂ 'ਚ ਕੰਮ ਕੀਤਾ ਕਈ ਫਿਲਮਾਂ ਦੇ ਵਿੱਚ, ਤੇ ਦੇਖਣ ਨੂੰ ਮਤਲਬ ਸਿੰਪਲ ਜਿਹਾ ਲੱਗਦਾ ਤੁਹਾਨੂੰ, ਮਤਲਬ ਇਹਨਾਂ 'ਚ ਹੂੰ ਫੈਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਮਤਲਬ ਡਾਊਨ ਟੂ ਅਰਥ।
ਚਲੋ ਹੁਣ ਤਾਂ ਸੀਨ ਕੱਢੀਏ ਉਹ।
ਹਾਂਜੀ ਬਾਈ ਚਲੋ, ਤੇ ਅਸੀਂ ਮਤਲਬ ਫਿਰ ਮਿਲਾਉਂਦੇ ਥੋੜਾ ਸੀਨ।
ਸਿੰਪਲ ਰਹਿਣਾ ਮੈਨੂੰ ਚੰਗਾ ਲੱਗਦਾ ਹੈ। ਮੈਥੋਂ ਬਸ ਉਹ ਨਹੀਂ ਹੈਗਾ ਸ਼ੂਟ ਵਾਲਾ ਕੰਮ ਨਹੀਂ ਮੈਥੋਂ ਹੁੰਦਾ, ਮੈਂ ਸਿਰਫ ਸਿੰਪਲ ਰਹਿਣਾ, ਇਮਾਨਦਾਰੀ ਨਾਲ ਕੰਮ ਕਰਨਾ ਹੋਵੇ।
ਸੋ ਦੋਸਤੋ ਥੋੜਾ ਜਿਹਾ ਫਿਰ ਫਤਿਹ ਸਾਂਝੀ ਕਰਵਾਉਂਗਾ ਥੋੜਾ ਜਿਹਾ। ਉੱਧਰ ਸਾਡਾ ਸੀਨ ਆ ਗਿਆ ਸੀਗਾ, ਲਵਪ੍ਰੀਤ ਭੈਣ ਨੇ ਕਿਹਾ ਸੀਗਾ ਥੋੜਾ ਸਾਡਾ ਉੱਧਰਲੇ ਘਰ ਦੇ ਸੀਨ ਨੇ, ਸੋ ਬਣੇ ਰਹੋ, ਬਾਕੀ ਉੱਧਰ ਦਿਖਾਵਾਂ ਤੁਹਾਨੂੰ ਕੀ ਕੀ ਹੋਇਆ। ਆ ਜਾਓ। ਹਾਂਜੀ, ਤੇ ਕਿੱਥੇ ਕਰਨਾ ਸੀਨ ਪਹਿਲਾਂ ਆਪਾਂ ਨੇ? ਆ ਜਾਓ। ਹਾਂਜੀ ਦੋਸਤੋ, ਹੁਣ ਅਸੀਂ ਆਏ ਸੀ ਸੀਨ ਬਾਹਰੇ ਕਰਨ, ਮੇਰੇ ਤੇ ਮੇਰੇ ਮਤਲਬ ਮਾਮਾ ਤੇ ਮੇਰਾ। ਆ ਜਾ ਮਾਮਾ, ਕੀ ਸੀਨ ਆ ਪਹਿਲਾਂ ਦੱਸੋ ਬਾਈ, ਸਾਡਾ ਦੋਵਾਂ ਸੀਨ ਕੱਢ ਲਏ, ਠੀਕ ਹੈ? ਕਿੱਥੇ ਕੱਢਣਾ ਬਾਈ ਸੀਨ?
ਹਾਂ ਬਾਈ, ਉੱਥੇ ਆਪਾਂ ਕਿਵੇਂ ਮਿਲਾਂਗੇ? ਆਪਾਂ ਇੱਥੇ ਕਰਦੇ ਹਾਂ, ਤੁਹਾਡੇ ਘਰੇ ਆਉਣਾ ਮੈਂ।
ਅੱਛਾ, ਘਰੇ ਆਉਣਾ, ਓਕੇ, ਇਹ ਵੀ ਸਹੀ ਆ। ਸੋ ਘਰੇ ਕਰਾਂਗੇ ਹਨਾ, ਧੁੱਪ ਥੋੜੀ ਜ਼ਿਆਦਾ ਹੈਗੀ। ਕਿਉਂ ਮਾਮਾ? ਹਾਂ ਵੀ ਕਬੀਲਦਾਰ, ਇਹ ਬੰਦੇ ਦੇ ਬਾਈ ਆਰਓ ਲੱਗ ਰਿਹਾ ਘਰੇ। ਇਹ ਵੈਸੇ ਆਪਣੇ ਦੱਸ ਹੀ ਦਿੱਤਾ, ਵੈਸੇ ਇਹਨਾਂ ਨੇ ਸਬੀਲ ਲਾਣੀ ਹੈਗੀ ਪਾਣੀ ਦੀ, ਕਿਉਂਕਿ ਹੁਣ ਗਰਮੀ ਆ ਗਈ ਨਾ।
ਲਓ ਸਿੱਧਾ ਕਰ ਲੈ ਕੈਮਰਾ।
ਤੇ ਲੋੜ ਹੀ ਨਹੀਂ ਵੈਸੇ ਤਾਂ।
ਲਓ ਜੀ, ਸ਼ੂਟ ਸਟਾਰਟ ਆ ਬਾਈ।
ਹਾਂ
ਲੈ ਚੱਲ ਬਬਲੂ।
ਮਿੱਠੂ ਮਾਮਾ ਹੱਥ ਆ ਰਹਿ ਗਿਆ।
ਹੱਥ ਹੱਥ ਰਹੇਗਾ, ਹੱਥ ਹੱਥ ਇੱਧਰ ਸਾਈਡ ਫੜੀ ਜਾਂਦਾ।
ਹੱਥ ਆ ਗਿਆ।
ਐਂ ਠੀਕ ਹੈ, ਮਿੱਠੂ ਆ ਰਿਹਾ ਨਾਲ ਚਾਚੇ ਤਾਏ ਗੁਆਂਢੀ ਆਂਢ ਗੁਆਂਢ ਸਾਰਾ ਇਕੱਠਾ ਹੋਇਆ ਪਿਆ ਬੱਬਲ ਬੇੜਾ ਸੀ ਆ ਬਾਈ।
ਕਰੀਏ।
ਐਨਕਾਂ ਨਾਲ,
ਹਾਂ, ਇਹ ਜਾਣਦੇ ਹੋ ਤੁਹਾਨੂੰ
ਤੋਂ ਬਿਨਾਂ ਨਾ ਦਿਖਾ।
ਐਨਕਾਂ ਤੋਂ ਕਹਿੰਦੇ ਬਿਨਾਂ ਨਾ ਦਿਖਾ।
ਇਹ ਮਤਲਬ
ਨੌਜਵਾਨ ਕਬੱਡੀ ਵੀ ਖੇਡਦੀ ਰਹੀ ਹੈ ਕੁੜੀ, ਫਿਰ ਹਟ ਗਈ ਸੀਗੀ।
ਸਾਰੀਆਂ ਕਬੱਡੀ ਖੇਡਦੇ ਨੇ ਹੈ ਹੁਣ, ਕਦੇ ਕਿਸੇ ਨੂੰ ਕਬੱਡੀ ਖੇਡਣਾ ਤਾਂ।
ਮਾਮੇ ਦਾ ਚਾਦਰਾ ਫਸ ਗਿਆ ਜੀ ਵਿੱਚ ਉਹਦੇ ਕਿੱਟਾਂ ਦੇ ਵਿੱਚ। ਮਾਮੇ ਦਾ ਚਾਦਰਾ ਫਸ ਗਿਆ, ਮਾਮਾ ਬਚ ਗਿਆ, ਡਿੱਗਦਾ ਡਿੱਗਦਾ ਬਚ ਗਿਆ ਸੀਗਾ।
ਗਰਮੀ ਜ਼ਿਆਦਾ ਹੈ ਵੀਰੇ, ਗਿੱਲਾ ਪਰਨਾ ਕਰਕੇ ਆਪਾਂ ਮੂੰਹ ਤੇ ਲੈ ਰੱਖਿਆ,
ਗਰਮੀ ਥੋੜੀ ਜ਼ਿਆਦਾ ਬਾਈ, ਥੋੜਾ ਜਿਹਾ ਹਨਾ। ਹਾਂ, ਪਰਹੇਜ਼
ਜੀ ਬਾਬਾ ਮੈਨੂੰ ਬਬਲੂ
ਪਰਹੇਜ਼ ਹੈ।
ਜਿੰਨਾ ਹੋ ਸਕਦਾ ਉਹਦਾ ਪਰਹੇਜ਼ ਕਰੋ ਬਾਈ ਗਰਮੀ।
ਆ ਬਹਾਲ ਜੀ ਨੂੰ ਲਾਈਕ ਸ਼ੇਅਰ ਕਮੈਂਟ ਭੇਜੋ, ਕਹਿੰਦੇ ਭੇਜੋ ਸਾਨੂੰ, ਭੇਜੋ ਲਾਈਕ ਸ਼ੇਅਰ ਕਮੈਂਟ ਭੇਜੋ।
ਹਾਂ, ਭੇਜੋ ਤੇ ਮਤਲਬ ਜਿੰਨਾ ਹੋ ਸਕਦਾ ਪਰਹੇਜ਼ ਕਰੋ। ਤੇ ਬਾਕੀ ਇਹ ਹੁੰਦਾ ਬਾਈ, ਸਵੇਰੇ ਪੰਛੀਆਂ ਨੂੰ ਨਾ ਇੱਕ ਦਾਣੇ ਚੋਗਾ ਕੁਝ ਵੀ ਪਾਇਆ ਕਰੋ ਯਾਰ,
ਹਾਂ ਹਾਂ ਜ਼ਰੂਰੀ ਹੈ ਯਾਰ।
ਮੈਂ ਪਹਿਲਾਂ ਵਾਲੇ ਵਲੋਗ 'ਚ ਵੀ ਕਿਹਾ ਸੀ, ਤੁਹਾਨੂੰ ਗਰਮੀ ਚੀਜ਼ਾਂ ਕਿਉਂ ਯਾਦ ਆਉਂਦੀਆਂ ਨੇ, ਸਿਆਲਾਂ ਦੀ ਕਿਉਂ ਯਾਦ ਆਉਂਦੀਆਂ?
ਸਿੱਧੀ ਜੀ ਗੱਲ ਆ ਨਾ। ਨਹੀਂ ਬਾਈ, ਇਹ ਮੈਂ ਤਾਂ ਕਰਦਾ, ਮੈਂ ਕਰਦਾ ਵੀਰੇ,
ਨੰਨੂ ਦੇਖੀ ਹੁਣ
ਹੂੰ
ਮੈਂ ਤਾਂ ਕਹਿਣਾ ਗਾ
ਵਾਹ, ਮੈਂ ਐਨਕਾਂ ਤੇ ਆ ਗਿਆ।
ਸਹੀ ਹੈ, ਵੈਰੀ ਗੁੱਡ।
ਜੋਗਨ ਬਾਈ। ਹਾਂਜੀ, ਉਹਨੂੰ
ਇਹ ਵੀਰੇ ਮੇਰੀ ਐਨਕਾਂ ਨੇ ਜੋ ਵਰਤ ਰਹੀ ਹੈ ਕੁੜੀ ਫਿਲਮ ਦੇ ਵਿੱਚ, ਇਹ ਚੋਰੀ ਕਰਦੇ ਸੀਗੀਆਂ।
ਭੁੱਲ ਗਈ ਸੀ ਮੈਂ।
150 ਰੁਪਏ ਦੀਆਂ, 1.5 ਲੱਖ ਰੁਪਏ ਦੀਆਂ ਨੇ ਐਨਕਾਂ।
ਉਹ ਤਾਂ ਪਤਾ ਹੀ ਲੱਗ ਗਿਆ, ਆਡੀਅੰਸ ਨੂੰ ਪਤਾ ਹੀ ਲੱਗਾ ਵੀ 150 ਰੁਪਏ ਦੇ ਨੇ, ਕਹਿੰਦੇ 150 ਕਮਰਾ।
ਕਹਿਣਾ ਪੈਂਦਾ, ਹਾਂ ਸਮਝ ਗਏ, ਕਹਿਣਾ ਪੈਂਦਾ 1.5 ਲੱਖ ਕਰੋੜ ਰੁਪਈਆ।
ਓਏ ਆ ਜਾ ਮਾਮਾ, ਤੂੰ ਕਿਵੇਂ ਜਾਫੀ ਜਿਹਾ ਬਣਿਆ ਫਿਰਦਾ ਹੈ? ਆ ਜਾ ਆ ਜਾ।
ਮਾਮਾ ਵੀ ਐਨਕਾਂ ਲਾਈ ਫਿਰਦਾ। ਇਹ ਮਾਮੇ ਨੂੰ ਬਿਨਾਂ ਐਨਕਾਂ ਦਿਖਾਓ ਬਾਈ, ਇੱਧਰ ਦੀ ਆ।
ਲਓ ਜੀ, ਲਓ ਲਓ।
ਮਾਮਾ ਬਿਨਾਂ ਐਨਕਾਂ ਦੇਖ ਲਓ, ਤੁਸੀਂ ਦੇਖ ਸਕਦੇ ਹੋ
ਨਹੀਂ, ਐਨਕਾਂ ਨਾਲ।
ਸੌਰੀ, ਉਦੋਂ ਆਪਣੀ ਗੱਲ ਵਿੱਚ ਰਹਿ ਗਈ ਸੀ ਹਨਾ, ਤੇ
ਐਨਕਾਂ ਨਾਲ, ਸੌਰੀ।
ਹਾਂਜੀ ਹਾਂਜੀ।
ਉਦੋਂ ਆਪਾਂ ਉਦੋਂ ਬੈਠੇ ਸੀ
ਐਨੇ ਬਾਈ ਉਹ ਕਰ ਲਓ, ਸੈੱਟ ਲਾ ਲਓ ਤੁਸੀਂ, ਉਘਾੜ ਫਿਰ।
ਤੇ ਮਾਮਾ ਬਹਾਲ ਬਾਰੇ ਤੁਸੀਂ ਚੰਗੇ ਚੰਗੇ ਕਮੈਂਟ ਕਰ ਰਹੇ ਹੋ, ਸਾਰਿਆਂ ਬਾਰੇ ਬਹੁਤ ਸੋਹਣੇ ਕਮੈਂਟ ਕਰ ਰਹੇ ਹੋ, ਬਾਬੇ ਬਾਰੇ ਵੀ ਸੋਹਣਾ ਕਮੈਂਟ ਕਰ ਰਹੇ ਹੋ।
ਕਿੱਥੇ ਲਾਉਂਗੇ? ਉੱਥੇ ਕਰ ਲੈ ਬਾਹਰ ਜਾਮਣ ਥੱਲੇ, ਜਾਮਣ ਥੱਲੇ, ਜਾਮਣ ਥੱਲੇ ਕਰੋ ਤੇ ਵਧੀਆ ਹੈ।
ਸਾਡਾ ਡੀਓਪੀ ਕਿੱਥੇ ਹੈਗਾ? ਡੀਓਪੀ
ਜਾਮਣ ਥੱਲੇ ਕਰ ਲਓ, ਨਾਲੇ ਦੱਸੀ ਬਈ ਜਾਮਣਾ ਖਾਵਾਂਗੇ
ਹਾਂ, ਉੱਥੇ ਸਾਡਾ ਨੰਨੂ
ਹੋਰ
ਤੇ ਨਾਲੇ ਸੀਨ ਜਾਮਣ ਥੱਲੇ ਕਰੋ।
ਬਰਸੀ ਵਾਲਾ, ਨੰਨੂ ਬਰਸੀ ਵਾਲਾ, ਇਹਦੀ ਵੀ ਜਲਦ ਤੋਂ ਜਲਦ ਫਿਲਮਾਂ ਲੈ ਕੇ ਆ ਰਹੇ ਵੀ ਬਾਈ,
ਜਾਮਣਾ ਤਾਂ ਪਹਿਲੇ ਟੁੱਟ ਗਈਆਂ, ਹੋਈਆਂ ਨਹੀਂ ਹਲੇ।
ਹਾਂ,
ਤੇ ਤੁਸੀਂ ਇਹਦੇ ਚੈਨਲ ਤੇ ਜਾ ਸਕਦੇ
ਲੱਗ ਗਿਆ ਓਏ ਉਧਰ ਮੈਂ
ਮਿੱਠੂ ਵਿਚੋਲਾ,
ਹੋ।
ਮੈਂ
ਨੰਨੂ ਵਿਚੋਲਾ ਫਿਲਮ ਆ ਰਹੀ ਹੈ ਇਹਦੀ, ਨੰਨੂ ਵਿਚੋਲਾ।
ਨੰਨੂ ਵਿਚੋਲਾ,
ਆ ਫੋਨ ਵਾਲਾ ਸੀਨ ਹੈ ਵੀਰ, ਫੇਰ ਆਉਣਾ।
ਹੱਸ ਬਾਏ ਨਾ ਵੀਰੇ, ਫੋਨ ਵਾਲੇ ਸੀਨ ਇੰਨੇ ਘੈਂਟ ਬਾ ਕਮੇਡੀ ਸੀਨ ਹੋਣਗੇ ਫਿਲਮ ਦੇ ਵਿੱਚ, ਜਿਹੜਾ ਤੁਸੀਂ ਵੈਬ ਸੀਰੀਜ਼ ਅੱਜ ਦਾ ਇੱਕ ਨਵੀਂ ਲਾਂਚ ਹੋਈ ਹੈ, ਜਿਹੜੀ ਹੁਣ ਅਗਲੇ ਉਹਨੂੰ ਆ ਰਹੀ ਵੀਰਵਾਰ ਨੂੰ, ਬੜੀ ਘੈਂਟ ਹੋਊਗੀ।
ਉਹ ਫੋਨ ਸੀਨ ਹੈ।
A few
ਜੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਸ਼ਿਮਲਾ। ਸ਼ਿਮਲਾ ਤੁਸੀਂ ਬਰਫ਼ ਪੈਂਦੀ ਹੈ ਦੇਖਿਆ, ਤੁਹਾਨੂੰ ਇੱਕ ਬਰਫ਼ ਦਿਖਾਈ ਹੈ ਜੇ, ਬਹੁਤ ਸੋਹਣਾ ਹਨਾ, ਇਹ ਦਿਖਾ ਦਈਏ ਪਹਿਲਾਂ।
ਬਹੁਤ ਸੋਹਣੀ ਬਾਈ।
ਇਹ ਆ ਲਓ, ਆ ਹਾ ਹਾ ਹਾ, ਵਾਹ ਕਮਾਲ ਆ ਬਾਈ ਨੰਨੂ ਯਾਰ, ਛੱਤ ਤੇ ਆਇਆ ਓਏ।
ਬਰਫ ਵੀ ਛੱਤ ਤੇ ਪੈ ਰਹੀ ਹੈ, ਟਿਮਟਿਮਾ ਰਹੀ ਹੈ ਨਾਲੇ।
ਇਹ ਬੜਾ ਹੱਥ ਖੜੇ, ਬੰਦ ਕਰੋ, ਬੰਦ ਕਰੋ।
ਕੀ
ਦੇਖੋ ਬਾਈ ਨੇ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਨੇ ਯਾਰ, ਡਿਜ਼ਾਈਨ ਵਾਹ ਕੀ ਬਾਤ ਆ ਯਾਰ।
ਵਾਹ, ਕੀ ਬਾਤ ਹੈ, ਖੂਬਸੂਰਤ ਯਾਰ, ਬਹੁਤ ਸੋਹਣਾ, ਬਹੁਤ ਸੋਹਣਾ ਵੀਰੇ, ਖੂਬਸੂਰਤ।
ਥੋੜਾ ਇੱਕ ਵਾਰੀ ਪੈਕ ਦਿਖਾਉਣਾ ਮੈਂ ਹਨਾ।
ਉਧਰ ਨਾ ਦਿਖਾ ਦੇ।
ਆ ਦੇਖ ਯਾਰ, ਕਮਾਲ ਹੈ ਯਾਰ। ਕਿਉਂ ਬਾਬੇ, ਘੈਂਟ ਲੱਗਿਆ ਯਾਰ ਮੈਨੂੰ ਹਨਾ ਸਿਸਟਮ। ਨੰਨੂ, ਇਹ ਹੁਣ ਘਰੇ ਹੋਇਆ ਬਾਈ?
ਹਾਂ, ਕੀ ਖਰਚਾ?
ਸੋਹਣਾ ਬਣਾਇਆ ਯਾਰ। ਇਹ ਕੀ ਖਰਚਾ ਹੈ ਬਾਈ?
ਉਹਦਾ 3500, 4000 ਆ।
ਇਹ ਮਤਲਬ
ਉਹ ਵੀ ਤਾਂ ਆ ਗਿਆ ਜਿਆਦਾ ਯਾਰ, ਆਹ ਕੜੀਆਂ ਕਰਦੀ ਹੈ, ਸਾਫ ਹੁੰਦੀ ਵੀ ਸਸਤੀ ਹੁੰਦੀ ਹੈ।
ਇਹ ਮਤਲਬ ਕਾਟਨ ਆ ਜਾਂ ਕੀ?
ਜਿੰਨਾ ਮਰਜੀ ਮਹਿੰਗੀ ਨੱਟ, ਜਿੰਨੀ ਮਰਜੀ ਨਹੀਂ।
ਕਾਟਨ ਨਹੀਂ, ਮੈਨੂੰ ਲੱਗਦਾ ਉਹ ਕਿਹੜੀ ਕੀ ਹੁੰਦੀ ਦੂਜੀ ਰੂੰ ਆ ਇਹ, ਜਿਹੜੀ ਅੰਗਰੇਜ਼ੀ ਰੂੰ ਹੈ ਨਾ ਜੀ, ਜਿਹੜੀ ਸਰਾਣੇ 'ਚ ਭਰ ਦਿੰਦੇ ਆਪਾਂ ਸਰਾਣਿਆਂ ਦੇ ਵਿੱਚ। ਬਹੁਤ ਸੋਹਣਾ ਯਾਰ, ਸੋਹਣਾ ਲੱਗਿਆ ਯਾਰ ਮੈਨੂੰ। ਬਸ ਵੀ ਇਹ ਵੀ ਇੱਧਰ ਗਰਦਾ ਗੁਰਦਾ ਨਾ ਪਵੇ, ਇੱਧਰ ਕਮਰਾ ਜਿੰਨਾ ਬੰਦ ਰਹੂਗਾ ਉਨਾ ਸੋਹਣਾ ਲੱਗੀ ਜਾਊਗਾ ਹਨਾ। ਹਾਂ, ਸੋਹਣਾ ਯਾਰ ਇਹ ਵੀ। ਕਿਉਂ ਮਾਮਾ?
ਓਕੇ ਹੈ।
ਮਾਮੇ ਦਾ ਸ਼ਿਮਲਾ ਤਾਂ ਇੱਥੇ ਹੀ ਬਣ ਗਿਆ। ਕਿਉਂ ਮਾਮਾ, ਸ਼ਿਮਲਾ?
ਨਹੀਂ, ਘੈਂਟ ਆ, ਠੰਡਾ ਰਹਿੰਦਾ।
ਮਾਮੇ ਨੇ ਅੱਜ ਦਾ ਕਮਾਲ ਕਰਤੀ। ਮਾਮੇ ਨੇ ਮੋਬਾਈਲ ਲਿਆਂਦਾ ਸੀਗਾ ਨਸੀਬੋ ਵਾਸਤੇ। ਮਾਮੇ ਪਤੰਦਰ ਨੇ ਕੀ ਕਰਿਆ ਬਾਵੇ, ਦੱਸੀ ਮਾੜਾ ਜਿਹਾ।
ਹਾਂ ਬਾਈ।
ਮਾਮੇ ਪਤੰਦਰ ਨੇ ਉਹਦੀ ਫੋਟੋ ਤਾਂ ਪਾਉਣੀ ਇੰਸਟਾਗ੍ਰਾਮ ਤੇ, ਉਹ ਅਲੈਕਸ ਦੀ ਪਾਤੀ।
ਹਾਂ,
ਹੁਣ ਮਾਮੇ ਨੂੰ ਫੋਨ ਆਈ ਜਾਂਦੇ ਨੇ, ਚਾਰ ਪੰਜ ਜਣੇ ਫੋਨ ਆ ਗਏ, ਕਹਿੰਦੇ ਕਿਉਂ ਵੀ? ਹਾਂ ਬਈ, ਆ ਗਿਆ, ਆ ਗਿਆ, ਚਲੋ ਜੀ।
ਓਕੇ ਬਾਈ, ਫਿਰ ਮਿਲਦੇ ਹਾਂ।
क्या बात है मामा जी, छा गए आप तो। क्या बात है, कट कर दिया मामे ने तो आज। वाह, क्या बात है, क्या वाह, क्या बात है।
ਆਲ ਆਊਂਡਰ ਹੋ ਗਏ, ਆਲ ਆਊਂਡਰ ਹੋ ਗਏ ਹੁਣ ਤਾਂ।
ਕਬੱਡੀ ਦਾ ਖਿਡਾਰੀ ਰਿਹਾ ਹੈ ਮਾਮਾ ਇਹ ਬਲਦੇਵ ਡੀਓਪੀ ਬਣ ਗਿਆ, ਮਾਮਾ ਨੇ ਕੱਟ ਕਰ ਦਿਆ।
ਡੀਓਪੀ ਬਣ ਗਏ।
ਵਾਹ, ਮਾਰ ਡਾਲੇਗਾ, ਚੀਰ ਡਾਲੇਗਾ, ਫਾੜ ਡਾਲੇਗਾ ਮਾਮਾ। ਵਾਹ, ਕੁੜਤਾ ਚਾਦਰਾ ਪਾਇਆ ਹੋਇਆ।
ਆਹੋ ਤੇ ਬਾਲੂ ਇੱਕ ਆਇਆ ਹੁੰਦਾ ਜਿਹੜਾ ਆਪਾਂ ਨੇ ਉਹ ਨਹੀਂ ਕਰਿਆ ਸੀ ਨਾ, ਉਹ ਅਲੈਕਸ ਕੀ ਕਹਿੰਦਾ ਸੀ ਉਹ ਤੂੰ?
ਹਾਂਜੀ ਮਾਮਾ ਜੀ। ਉਹ ਅਲੈਕਸ।
ਹਾਂ, ਉਹ ਉੱਥੇ ਯਾਰ ਉਹ ਨਹੀਂ ਹੋਇਆ, ਮੈਂ ਉੱਥੇ ਹੈਰਾਨ ਜਿਹਾ ਨਹੀਂ ਹੋਇਆ। ਉੱਥੇ ਮੈਂ ਤੈਨੂੰ ਸਿੱਧਾ ਕਹਿਦਾ ਵੀ ਮੈਨੂੰ ਪਤਾ ਇੱਕ ਮੈਂ ਅਣਜਾਣਪੁਣੇ ਜਿਹੇ 'ਚ ਉਹ ਕਰਨਾ ਸੀ ਹਨਾ ਵੀ ਯਾਰ ਮੈਨੂੰ
ਹਾਂ, ਅਹੀਂ ਤਾਂ ਫਿਰ
ਅੱਜ
ਇਹ ਪਤਾ,
ਮੈਂ
ਮੈਨੂੰ ਵੀ ਸਿੱਧਾ ਜਿਹਾ ਲੱਗੀ ਗਿਆ ਵੀ ਤੂੰ ਸਿੱਧਾ ਨਹੀਂ ਬੋਲਿਆ ਜੇ ਸਿੱਧਾ ਜਿਹਾ।
ਉਹ ਕੱਟ ਕਰਕੇ ਲਿਆਇਓ ਸੀਨ ਮੈਨੂੰ।
ਕੋਈ ਨਾ, ਆਪਾਂ ਕੱਟ ਲਾ ਕੇ ਦੇਖ ਲੈਣਾ ਉਹਦੇ ਵਿੱਚ। ਠੀਕ ਹੈ, ਓਕੇ ਨੰਨੂ ਬਾਈ, ਨੰਨੂ ਡੀਓਪੀ ਸਾਹਿਬ।
ਹਾਂ।
ਸਿੱਧਾ ਜਿਹਾ ਬੋਲੀ ਗਿਆ ਆਪ ਤੋਂ ਜਿਵੇਂ ਬੋਲਦੇ।
ਠੰਡੇ ਠੰਡੇ ਪਰਨੇ ਲੋਟ ਆਉਣਗੇ ਹੁਣ ਜਿੰਨਾ ਟਾਈਮ ਗਰਮੀ ਪੈਂਦੀ ਹੈ।
ਹਾਂ, ਸਹੀ ਸਹੀ ਸਹੀ।
ਇੱਕ ਪਰਨਾ ਸਰ ਰਹੂਗਾ, ਇੱਕ ਪੱਖਾ, ਇੱਕ ਏਸੀ, ਇੱਕ ਕੂਲਰ ਆ।
ਇੱਕ ਹਾਂ, ਤਾਂ ਹੀ ਕਹਿੰਦਾ ਹੁੰਦਾ ਬਾਈ ਦਰਖਤ ਲਾਇਆ ਕਰੋ, ਤਾਂ ਹੀ ਕਹਿੰਦਾ ਹੁੰਦਾ, ਤਾਂ ਹੀ ਕਹਿੰਦਾ।
ਦਰਖਤ ਸਾਰੇ ਰਹਿਣਗੇ। ਹਾਂ, ਏਸੀ ਬੰਦ ਕਰੋ, ਕੱਟੋ, ਦਰਖਤ ਲਾਓ ਵੱਧ ਤੋਂ ਵੱਧ। ਸੋ ਗਲਤੀ ਨਾਲ ਏਸੀ ਗਏ।
ਹਾਂ ਹਾਂ ਹਾਂ, ਓਕੇ।
ਕੀ ਹੋਇਆ ਬੀਬੀ ਜੀ?
ਚਲੋ ਬਈ, ਇਹ ਲੈ, ਆਹਾ ਹਾ, ਕੀ ਬਾਤ ਹੈ। ਇਹ ਲੈ ਨੌਜਵਾਨ ਇੱਕ ਪਾਸੇ ਬਟੂਕੇ ਧਰਤੀ ਦਾ ਨੌਜਵਾਨਾ ਬਾਬਲ ਲਾਲ ਸ਼ਰਟ ਪਾ ਕੇ, ਦੂਜੇ ਪਾਸੇ ਬਾਕੀ ਧਰਤੀ ਦਾ ਨੌ ਅੱਖਾਂ ਦੇ ਐਨਕਾਂ ਨੇ, ਅੱਖਾਂ ਦਾ ਆਪਰੇਸ਼ਨ ਕਰਾਇਆ, ਫਿਰ ਵੀ ਅੰਨਾ ਬੰਦਾ ਕਿ ਦੀਂਦਾ ਨਹੀਂ। ਕਬੱਡੀ ਪਾਣੀ ਰੇਡ ਪਾਲਾ, ਜੱਫ ਮਾਰਾ, ਡਿੱਗ ਪਿਆ ਬੰਦਾ ਕਹਿੰਦੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪੁਰਾਣੇ ਕਰਾ ਕੇ ਖਾਦੇ ਹੋਏ ਨੇ ਮਿੱਤਰੋ ਨੌਜਵਾਨ ਦੀਆਂ। ਚਲੋ ਦੁਬਾਰੇ ਇੱਕ ਰੇਡ ਕਹਿੰਦਾ ਬਾਬਲੂ, ਮੈਂ ਰੱਬ ਬਾਬਲੂ ਕਹਿੰਦਾ ਅਣਖੀ ਹੈ ਜੀ।
ਮੇਰੇ ਵੀ ਪੁਰਾਣੇ ਖੁਰਾਕ ਖਾਧੀ ਹੈ, ਹੁਣ ਰੇਡ ਪਰ ਮੈਂ ਵੀ ਪਾਉਂਗਾ। ਅਣਖੀ ਹੈ, ਅਣਖੀ, ਅਣਖੀ ਜਾਣਾ, ਅਣਖ ਜਾਗ ਗਈ ਹੈ, ਨਵੇਂ ਖੂਨ, ਨਵਾਂ ਖੂਨ ਜਾਗ ਗਿਆ। ਲੈ ਵੀ ਦੇਖੋ, ਮੱਥਾ ਧਰਤੀ ਛੂੰਹਦਾ ਹੋਇਆ, ਮੱਥਾ ਟੇਕਦਾ ਹੋਇਆ, ਜੈ ਬਾਬੇ ਦੀ ਬੋਲਦਾ ਹੈ, ਚੜ ਗਿਆ।
ਨਵਾਂ ਖੂਨ, ਨਵਾਂ ਵਾਲਾ, ਨਵੀਆਂ ਗੁੱਡੀਆਂ, ਨਵੇਂ ਪਟੋਲੇ। ਕੀ ਚੜ ਕੇ ਨਹੀਂ ਚੱਲ ਪਿਆ, ਬਾਉਲ ਨਹੀਂ ਮਾਰੀਦਾ ਹੁੰਦਾ। ਚਲੋ ਇਹ ਲੈ, ਆਹ ਫੰਗ ਖਿਲਾਰਦੇ, ਇਹ ਮਾਮੇ ਨੇ ਜੱਫਾ ਪਾ ਲਿਆ, ਰੰਡਾ ਵਾਲਿਆ ਧੀਰ ਲਿਆ, ਕਰ ਲਿਆ ਪੁੱਠਾ। ਇਹ ਲੈ ਮੇਰੇ ਕੈਂਚੀ ਲਾਉਣ ਦੀ ਤਿਆਰੀ ਹੈ। ਮਾਮਾ ਕਹਿੰਦਾ ਮੇਰਾ ਚਾਦਰਾ ਨਾ ਖੁੱਲ ਜੇ ਕਿਤੇ। ਸਾਹ ਘੁੱਟ ਗਿਆ ਨੌਜਵਾਨ ਦਾ।
ਹੈਗਾ ਵੀ ਪੁਰਾਣੇ।
ਪੁਰਾਣੀ ਖੁਰਾਕ ਕਰ ਦਿੰਦਾ ਮੈਂ।
ਖਾਧੀਆਂ ਹੋਈਆਂ ਨੇ ਪੁਰਾਣੇ ਖੁਰਾਕਾਂ।
ਹੈਗਾ ਹੈਗਾ ਹੈਗਾ, ਮੰਨ ਗਏ ਮਾਮੇ ਨੂੰ, ਮੰਨ ਗਏ ਮੰਨ ਗਏ।
ਵਾਹ ਜੀ ਵਾਹ, ਕੀ ਬਾਤ ਹੈ, ਮੰਨ ਗਏ, ਕੀ ਬਾਤ।
ਚਲੋ ਵੀ
ਇੱਕ ਬਾਈ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਮੁੰਡਾ ਵੈਸੇ ਬੈਠਾ, ਬਹੁਤ ਸੋਹਣੀ ਦਸਤਾਰ ਬੰਨੀ ਹੋਈ ਆ, ਕੀ ਬਾਤ ਹੈ ਪੁੱਤ ਚਾਕੀ, ਕੀ ਬਾਤ ਹੈ, ਬਹੁਤ ਸੋਹਣੀ ਹੈ।
ਆਜੋ,
ਬੰਨਿਆ ਕਰ ਚੰਗਾ ਪੁੱਤ। ਹਾਂ, ਪੱਗ ਨਾਲ ਮੁੰਡਾ ਕਿ ਸਰਦਾਰ ਲੱਗਦਾ ਹੈ। ਇੱਕ ਆਓ ਜਾਂਦੇ ਨੇ, ਹੁਣ ਚੱਲ ਪਏ ਕਿੱਧਰ ਨੂੰ ਹੋਲੇ, ਹੁਣ ਘਰੋਂ ਘਰੀ ਹੋਲੇ ਓਏ, ਇੱਧਰ ਗੱਲ ਕਰੋ।
ਹੁਣ ਘਰੋਂ ਘਰੀ ਹੋ ਗਏ ਸੀਨ ਸਾਡਾ ਬਾਈ ਤੋ
ਓਏ ਇੱਧਰ ਤਾਂ ਉਹ ਨੈਟ ਤੇ 1.5 ਲੱਖ ਬੰਦਾ ਆਨਲਾਈਨ ਉਹ ਜੁੜ ਗਿਆ, 1.5 ਲੱਖ ਬੰਦਾ ਆਨਲਾਈਨ ਜੁੜ ਗਿਆ।
ਕੋਈ ਹੋ ਗਿਆ, ਬਹੁਤ ਅੱਛਾ, 1.5 ਲੱਖ ਬੰਦਾ ਆਨਲਾਈਨ ਜੁੜ ਗਿਆ ਬਾਰੇ ਤੇ ਆਪਾਂ ਵੀ ਕਦੇ ਨਾ ਕਦੇ ਲਾਈਵ ਆਵਾਂਗੇ।
ਤੇ ਹਾਂ,
ਜਿੱਦੇ ਲਾਈਵ ਆਏ ਤੁਹਾਡੇ ਸਾਰਿਆਂ ਦੇ ਨਾਮ ਅਨਾਉਂਸ ਕਰਾਂਗੇ, ਸਾਰੇ ਤੋਂ ਆਰਟਿਸਟਾਂ ਤੁਹਾਡੇ ਨਾਮ ਬੁਲਾਏ ਜਾਣਗੇ, ਹਨਾ?
ਅਨਾਉਂਸ ਕਰਾਂਗੇ। ਵਾਹ ਜੀ ਵਾਹ।
ਜੇ ਤੁਸੀਂ ਮਤਲਬ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਹਰ ਰੋਜ਼ ਤੁਹਾਡੇ ਬਾਰੇ ਕੁਝ ਨਾ ਕੁਝ ਨਵਾਂ ਅਸੀਂ ਲੈ ਕੇ ਆਇਆ ਕਰਾਂਗੇ।
ਮਾਮਾ ਆ ਜਾ।
ਹਾਂ ਬਲਦੇਵ ਸਿੰਘ।
ਉਰੇ ਲੈ ਮਾਮੇ ਨੂੰ ਲੈ ਫੜ ਕੇ।
ਮਾਮੇ ਦਾ ਸੀਨ ਹੈ ਥੋੜਾ ਜਿਹਾ ਉਧਰ ਕਰਕੇ ਨਮੂ ਆ ਜਾਂਦਾ
ਮਾਮੇ ਦਾ ਸੀਨ ਹੈ, ਸੀ ਨਾ
ਸੀਨ ਮੇਰਾ ਹੈਗਾ ਆਪਣਾ।
ਨਾ, ਹੋਰ ਤਾਂ ਨਹੀਂ ਹੈਗਾ ਬਲਦੇਵ।
ਨਾ
ਤੇ ਮਾਮਾ ਦੇਖਣ ਨੂੰ ਥੋੜਾ ਜਿਹਾ ਬੁੱਢਾ ਲੱਗਦਾ ਪਰ ਲਾਉਂਦਾ ਜਿੰਮ ਬਹੁਤ ਹੈ ਇਹ।
ਜਿੰਮ ਬਹੁਤ। ਮਾਮਾ ਡੌਲਾ ਦਿਖਾ ਦੇ, ਡੌਲਾ ਦਿਖਾ ਦੇ, ਡੌਲਾ।
ਡੌਲਾ ਦਿਖਾ ਦੇ, ਡੌਲਾ ਦਿਖਾ ਦੇ ਆ ਤੇਰੇ ਸਦਕੇ।
ਵਾਹ ਜੀ ਵਾਹ, ਕੀ ਬਾਤ ਹੈ।
ਇੱਕ ਗੱਲ ਆ ਬਾਈ, ਮਾਮਾ ਕਦੇ ਵੀ ਜਿੰਮ ਮਿਸ ਨਹੀਂ ਕਰਦਾ ਹੈਗਾ, ਕੰਮ ਕਾਰ ਛੱਡ ਕੇ ਜਿੰਮ ਜ਼ਰੂਰੀ ਜਾਂਦਾ।
ਹਾਂ ਬਾਈ, ਦੇਖਣ 'ਚ ਤੁਹਾਨੂੰ ਬੰਦੇ ਦੀ ਉਮਰ ਨਾ 45 50 ਸਾਲ ਦੀ ਲੱਗਦੀ ਨਹੀਂ, ਪਰ ਨੌਜਵਾਨ ਕਹਿੰਦੇ 35 ਸਾਲਾਂ ਦਾ ਹੈ। ਗੱਭਰੂ ਨੇ ਝੰਡੇ ਗੜਿਆ, ਝੂਲ ਝੂਲ ਕੇ ਤਾਂ ਗੁੱਗੂ ਗਿੱਲ ਵਾਂਗੂ ਤੁਰਨ ਦੀ ਉਹ ਆਦਤ ਹੈ। <laughs> ਚਲੋ ਠੀਕ ਹੈ ਜੀ, ਧੰਨਵਾਦ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
Bye, have a great time.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਪਤਾ ਕੀ ਹੈ?
ਹਾਂਜੀ, ਭਰਿੰਡ ਦਾ ਕੀ ਥੋਲ ਆਉਂਦਾ ਮੈਨੂੰ ਭਰਿੰਡ?
ਭਰਿੰਡ ਤੇ ਮੱਖੀਆਂ ਨੂੰ ਹਟਾਉਣ ਲਈ ਮੰਨ ਲਿਆ ਜਾਏਗਾ ਵਿਸ਼ ਕਟੋਰੀ ਵਿਸ਼ ਭਰੀ ਵਿਸ਼ ਦੀ ਵੱਟਾਂ ਡੋਰ।
ਹਾਂ ਬਾਈ, ਇੱਕ ਮਿੰਟ ਬੰਦ ਕਰਿਓ ਮੈਂ, ਦੁਬਾਰਾ ਬੋਲੋ ਜੀ।
ਭਰਿੰਡ ਤੇ ਠੂਹਾਂ ਆ, ਭਰਿੰਡ ਤੇ ਮੰਨ ਲੈ ਮਖਿਆਲ, ਉਹਨਾਂ ਨੂੰ ਹਟਾਉਣ ਲਈ ਇਹ ਹੈ ਗੱਲ, ਵਿਸ਼ ਕਟੋਰੀ ਵਿਸ਼ ਭਰੀ ਵਿਸ਼ ਦੀ ਵੱਟਾਂ ਡੋਰ, ਜੇ ਮੇਰੇ ਭਰਿੰਡ ਤੇ ਠੂਹਾਂ ਲੜ ਜਾਣ ਗਿੱਚੀ ਦੇਵਾਂ ਮਰੋੜ।
ਹਾਂਜੀ, ਬਸ ਇਹ ਬੋਲ ਦਿਓ ਜੀ। ਕਿੰਨੇ ਵਾਰ ਬੋਲਣਾਗਾ?
ਇਹ ਗੱਲ 7 ਵਾਰੀ
7 ਵਾਰੀ ਬੋਲ ਦੋਗਾ
ਫਿਰ ਕੀ ਹੋ ਜਾਂਦਾ?
ਰਾਹਤ ਆਉਂਦੀ ਉਹਦੇ ਨਾਲ।
ਮਤਲਬ। ਠੀਕ ਹੈ, ਠੀਕ ਹੈ ਜੀ। ਚਲੋ ਆਪਾਂ ਦੇਖਦੇ ਹਾਂ ਮੰਤਰ ਕਰਕੇ, ਵਿਸ਼ਵਾਸ ਤੇ ਆਪਾਂ ਦੇਖਦੇ ਹਾਂ ਜੀ, ਮੰਤਰ ਪੜ੍ਹ ਕੇ ਦੇਖਦੇ ਹਾਂ ਵੀ ਇਹ ਹਟਦਾ ਆਪਣੇ ਸੋਚਾਂ।
ਵਿਸ਼ਵਾਸ ਤੇ ਗੱਲ ਹੁੰਦੀ ਹੈ,
Thank you ਜੀ, ਧੰਨਵਾਦ ਜੀ।
ਦਰਦ ਹਟੂਗਾ ਤੈਨੂੰ।
ਦੇਖਦੇ ਹਾਂ।
ਇਹਦੇ ਚ ਕੋਈ ਇਹ ਨਹੀਂ ਵੀ ਕੋਈ
ਆਹ ਦੇਖ ਸਕਦੇ ਹੋ ਆਪਣੇ ਭਰਿੰਡ ਲੜ ਗਈ ਸੀ,
ਮਖਾ ਹਟੂਗਾ।
ਮੱਖੀ ਲੜੀ ਕਿ ਭਰਿੰਡ?
ਭਰਿੰਡ ਲੜੀ ਸੀ ਔਰ
ਉਹਰੇ ਕਰ ਜਾ ਬਾਹਰ ਇੱਧਰ ਕਰੀ ਐਂ ਟੇਢੀ ਕਰ ਬਾਹਰ ਜਿੱਥੇ ਤੇਰੇ ਲੜੀ ਆ
ਆਹ ਸੀਗਾ। ਲਓ ਜੀ, ਬੋਲ ਦੋ ਮਾੜਾ, ਬੋਲ ਦੋ। ਹੋ ਗਿਆ ਜੀ,
ਥੋੜੇ ਜਿਹੇ ਤੈਨੂੰ ਵਿਸ਼ਵਾਸ ਰੱਖੇਗਾ ਤਾਂ ਪਤਾ ਲੱਗੂਗਾ।
ਬਸ ਠੀਕ ਹੈ ਜੀ, ਠੀਕ ਹੈ। ਚਲੋ ਦੇਖਦੇ ਹਾਂ ਜੀ ਆਪਾਂ, ਵਿਸ਼ਵਾਸ ਤਾਂ ਫੁੱਲ ਆ ਜੀ।
ਇੱਕ ਕਦੇ ਵੀ ਮੰਨ ਲੈ ਮੈਂ ਵੀ ਦੇਖ ਲਾ ਤੂੰ ਮੇਰੇ ਆਇਆ ਕਿ ਕੱਲ ਤਾਂ ਸੀਗੇ,
ਸਮਾਰ ਕੇ ਮਾਰਦੇ ਅੱਜ ਕੱਲ੍ਹ। ਵਧੀਆ ਮਾਰਦੇ, ਸਮੈਲ ਜੀ ਆਉਂਦੀ ਰਹਿੰਦੀ ਯਾਰ, ਸਮਾਰ ਕੇ ਮਾਰਦੇ।
ਕੱਲ ਤਾਂ ਸੀਗੇ, ਕੱਲ ਕੋਈ ਨਾਂ ਨੂੰ ਨਹੀਂ ਕਹਿੰਦੇ ਲਿਆ ਲਾ ਦੇ ਲਾ ਦੇ, ਕੋਈ ਗੱਲ ਨਹੀਂ, ਭਿਉਂਦੇ ਭਿਉਂਦੇ ਪੁੱਤ, ਕੋਈ ਗੱਲ ਨਹੀਂ।
ਤੁਸੀਂ ਮੇਰੀ ਐਡੀਟਿੰਗ ਨਹੀਂ ਕੀਤੀ ਕਰ ਦਿੰਦੇ।
ਹੈਂ, ਤੇ ਮੈਂ ਸੁਣਿਆ ਆਪਣੇ ਕਹਿੰਦੇ ਰਸੋਈ ਦੇ ਵਿੱਚ ਸਿਪਕਲੀ ਵੜ ਗਈ। ਸਿਪਕਲਾ ਨਹੀਂ ਹੈ, ਮੈਂ ਕੀ ਹੈ, ਕੋਰ ਕਿੱਲਾ ਆ ਗਿਆ। ਤੇ ਹੁਣ ਆਪਾਂ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਜਾ ਕੇ। ਤੇ ਮੈਨੂੰ ਲੱਗਦਾ ਬਹਾਲ ਜੀ ਫੜਨਗੇ ਉਹਨੂੰ। ਤੇ ਆਜੋ ਆਪਾਂ ਦੇਖਦੇ ਹਾਂ।
ਹਾਂ ਜੀ, ਪੂੰਛ ਤੋਂ ਫੜ ਕੇ ਹਟਣਗੇ, ਪੂੰਛ ਤੋਂ ਫੜ ਕੇ।
ਫੜ ਜੋ ਫੜ। ਹੈ ਕੀ ਹੈ, ਕਿੱਥੇ ਹੈ?
ਆਓ ਟੂੜੀ ਵਾਲ ਜਾ।
ਕੋਈ ਵੱਡੀ ਗੱਲ ਨਹੀਂ, ਕੋਈ ਵੱਡੀ ਗੱਲ।
ਪਾਣੀ ਪੀਣਾ ਸੀਗਾ।
ਬਹਾਲ ਜੀ ਕੱਢਣਗੇ।
ਬਹਾਲ ਜੀ ਪੂੰਛ ਫੜ ਕੇ ਹਟਣਗੇ।
ਹਾਂ, ਦੇਖਿਓ ਬਾਈ ਜੀ,
ਦਿਖਾ।
ਤੇ ਕੋਰ ਗਿੱਲਾ ਤੇ ਬਹਾਲ ਜੀ ਵੜਨਗੇ।
ਓਏ ਖੜ ਜਾ, ਕੋੜ ਕੇ ਕਵੇ ਕੁਛ ਨਹੀਂ, ਕੁਛ ਨਹੀਂ ਕਵੇ।
ਦੇਖੋ, ਇਹ ਕਹਿੰਦੇ ਪੁਰਾਣੀ ਖੁਰਾਕਾਂ ਆ। ਵਾਹ ਜੀ ਵਾਹ, ਖੜ ਜਾਓ। ਇਹ ਲੈ ਤਗੜਾ ਕੰਮ ਯਾਰ। ਓਏ ਆ ਕੀ ਖੜਾ ਬਹਾਲ ਜੀ? ਆ ਛਾਲਾ, ਓਏ ਛਾਲਾ ਮਸਾ, ਆ ਕੀ ਕਰਿਆ? ਛਾਲਾ ਲਵਾ ਕੇ ਸਾਰੇ ਟੱਬਰ ਦੇ ਚੱਕ ਕੇ ਆਉਣਾ ਯਾਰ।
ਦੁਨੀਆ ਦੁਨੀਆ ਖਤਮ ਹੈ ਇਹਦੇ ਉੱਪਰ, ਇਹਦੇ ਉੱਪਰ ਦੁਨੀਆ ਖਤਮ ਹੈ। ਮੈਨੂੰ ਕੀ ਪਤਾ ਤੂੰ ਮੂਹਰੇ ਬੈਠੇ।
ਕੋਰ ਕਿੱਲਾ ਮਾਰਿਆ ਸੀ ਉਹ ਭਾਜੜਾ ਪਵਾਤੀਆਂ, ਭਾਜੜਾ ਕੋਰ ਕਿੱਲੇ ਚੱਕ ਲਿਆ ਉੱਪਰ।
ਡਰ ਗਿਆ ਮੈਂ, ਹੋਰ ਕਿੱਧਰ ਇੱਥੋਂ ਟੱਪਿਆ ਉਹ।
ਓਹੋ,
ਉਹ ਕਿਹੜਾ ਅੱਕਿਆ ਜਾਂਦੀ।
ਕਿਉਂ ਮਾਮਾ? ਮਾਮਾ ਡਰ ਗਿਆ,
ਉਹਦਾ ਦੰਦ ਐ ਮਾਰਿਆ, ਦੇਖ।
ਦੰਦ ਮਾਰਿਆ।
ਆ ਦੇਖ, ਆ ਦੇਖ,
ਕਿੱਥੇ ਦੰਦ ਹੈ?
ਆ ਦੇਖ,
ਓਏ ਹੱਥ ਧੋ, ਹੱਥ ਧੋ ਲੋ, ਹੱਥ ਧੋ ਲੋ, ਹੱਥ ਧੋ ਲੋ, ਹੱਥ ਧੋ ਲੋ।
ਦੰਦ ਮਾਰਿਆ ਉਹਦੇ।
ਉਧਰ ਤੋਂ ਹੀ ਜੀ, ਉਧਰ ਸ਼ੰਖ ਤੇ।
ਛਾਲਾਂ ਮਰਵਾਤੀ ਜੀ ਸਾਰੇ ਟੱਬਰ ਦੀਆਂ, ਭਾਜੜਾਂ ਪਵਾਤੀਆਂ ਪਤੰਦਰਾ। ਕਿਉਂ ਮਾਮੇ ਡਰਾਈ ਦਿੱਤਾ ਸੀਗਾ।
ਬਹਾਲ ਦੇ ਟੀਕੇ ਲਵਾਉਣੇ ਪਏ
ਹੋਰ
ਕਿੱਡਾ ਡਰਪੋਕ
ਹੈ।
ਓਏ ਇਹ ਚੀਜ਼ ਇਹ ਸਿਪਕਲੀ ਹੈ।
ਕੁੜੀਆਂ ਤਾਂ ਡਰਦੀਆਂ ਦੇ ਲੈ, ਮੁੰਡਾ ਵੀ ਡਰ ਗਿਆ।
ਬਾਬਾ ਦਾ ਬੜਾ ਡਰਪੋਕ ਆ ਵਿਚਾਰਾ। ਮੈਂ ਤਾਂ ਆਪ ਡਰਪੋਕ ਆ, ਇਹ ਚੀਜ਼ ਤੋਂ ਬੜਾ ਡਰ ਲੱਗਦਾ ਮਾਮਾ।
ਬਹਾਲ ਦੇ ਟੀਕਾ। ਅੱਛਾ,
ਹੋਰ ਸਹੀ ਗੱਲ ਆ।
ਸਹੀ ਗੱਲ ਆ।
ਹਾਂ, ਸਿਪਕਲੀ ਤੇ ਵੱਡਾ ਸੀ, ਸਿਪਕਲਾ ਸੀ ਤਾਂ। ਓਹੋ, ਆ ਦੇਖ ਸਕਦੇ ਹੋ ਸੀਨ ਹੁਣ ਬਾਵੇ ਤੇ ਹਾਂ ਕੰਮੋ ਦਾ ਸੀਨ ਚੱਲਦਾ ਪਿਆ ਬਾਹਰ ਧੁੱਪੇ, ਤੇ ਬਾਕੀ ਸਾਰੇ ਆਰਟਿਸਟ ਸਾਰੇ ਰੈਸਟ ਤੇ ਨੇ। ਜਦੋਂ ਉਹਨਾਂ ਦਾ ਸੀਨ ਖਤਮ ਹੋ ਗਿਆ, ਫਿਰ ਮਤਲਬ ਬਹਾਲ ਜੀ ਦਾ ਅੰਦਰ ਦਾ ਸੀਨ ਹੋਊਗਾ। ਬਹਾਲ ਜੀ ਸਾਰਾ ਦਿਨ ਖੋਏ ਰਹਿੰਦੇ ਆ, ਪਤਾ ਨਹੀਂ ਕਿਹਦੇ ਖਿਆਲਾਂ ਦੇ ਵਿੱਚ ਖੋਏ ਰਹਿੰਦੇ ਆ।
ਮੈਂ ਫੋਨ ਐਵੇਂ ਨਹੀਂ ਚੱਕਦਾ, ਮੈਂ ਕੁਛ ਨਾ ਕੁਛ ਇਹਦੇ ਤੋਂ ਸਿੱਖਦਾ।
ਹਾਂ, ਬਹਾਲ ਜੀ ਕੁਛ ਨਾ ਕੁਛ ਸਿੱਖਦੇ ਨੇ ਜੀ।
ਆਰਟਿਸਟ ਨੂੰ ਸਿੱਖਣ ਲਈ ਬਹੁਤ ਪਾਸੇ ਦਿਮਾਗ ਜਾਂਦਾ ਹੈ।
ਹਾਂ, ਇਹ ਗੱਲ ਹੈ, ਮਤਲਬ ਸਾਨੂੰ ਬਹੁਤ ਸਿੱਖਣ ਨੂੰ ਮਿਲਦੀ ਹੈ ਬਹਾਲ ਸਾਹਿਬ ਕੋਲੋਂ। ਮਤਲਬ ਇਹਨਾਂ ਨੇ ਸਟਰਗਲ ਜ਼ਿੰਦਗੀ ਦਾ ਬਹੁਤ ਕੀਤਾ ਹੈਗਾ ਤੇ ਹੁਣ ਵੀ ਕਰ ਰਹੇ ਨੇ, ਹੁਣ ਵੀ ਕਹਿੰਦੇ ਨੇ ਵੀ ਅਸੀਂ ਸਟਰਗਲ ਸਾਨੂੰ ਕਰਦੇ ਰਹਿਣਾ ਚਾਹੀਦਾ।
ਮੇਰੀ ਗੱਲ ਸੁਣੋ, ਕਦੇ ਵੀ ਇਹ ਨਾ ਸੋਚੋ, ਤੁਹਾਨੂੰ 5 ਸਾਲ ਦਾ ਬੱਚਾ ਜਿਹੜਾ ਬੋਲਣ ਲੱਗਦਾ ਨਾ, ਉਹ ਤੋਂ ਵੀ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ।
ਸਹੀ ਕਿਹਾ ਜੀ।
ਚਾਹੇ ਮੇਰੀ ਉਮਰ ਕਿੰਨੀ ਹੈ, ਪਰ ਮੈਂ ਹਜੇ ਵੀ ਸਿੱਖਦਾ।
ਹਾਂ,
ਮੈਂ ਆਰਟਿਸਟ ਬਣਿਆ ਨਹੀਂ, ਸਿੱਖ ਰਿਹਾ।
ਸਹੀ ਸਹੀ ਸਹੀ,
ਠੀਕ ਹੈ ਨਾ? ਇਹ ਗੱਲਾਂ ਨਹੀਂ, ਪਰ ਜਿੱਦੇ ਤੁਸੀਂ ਐਂ ਕਹਤਾ ਵੀ ਮੈਂ ਆਰਟਿਸਟ ਹਾਂ, ਉਹਦੇ ਥੋੜਾ ਬਸ ਫਿਰ ਕੁਛ ਨਹੀਂ।
ਸਹੀ ਹੈ। Thank you ਜੀ, thank you. ਇੱਦਾਂ ਸਾਨੂੰ ਮਤਲਬ ਮੋਟੀਵੇਟ ਕਰਦੇ ਰਹਿੰਦੇ ਨੇ ਬਹਾਲ ਜੀ। Thank you sir.
ਹਾਂਜੀ ਦੋਸਤੋ, ਹੁਣ ਆਏ ਸੀ ਅਸੀਂ ਬਾਹਰ ਸ਼ੂਟ ਕਰਨ ਤੇ ਬਾਬੇ ਦਾ ਸਾਡੇ ਦਾ ਕੀ ਲੱਗਦਾ ਚਾਚਾ, ਚਾਚੇ ਨਾਲ ਸਾਡਾ ਸੀਨ ਸੀ। ਸਾਡਾ ਸੀਨ ਹੋ ਗਿਆ ਬਹੁਤ ਵਧੀਆ। ਕਾਫੀ ਟਾਈਮ ਬਾਅਦ ਆਪਣੇ ਸੀਨ ਕਰ ਰਿਹਾ ਨਾ ਜੀ।
ਹਾਂ,
ਬਹੁਤ ਦਿਨਾਂ ਬਾਅਦ ਮਤਲਬ ਇਕੱਠੇ ਅਸੀਂ ਨੇ ਸੀਨ ਤੇ ਕਰਿਆ ਬਾਹਰ ਜੀ ਨਾਲ।
ਹਾਂ ਹਾਂ
ਤੇ ਸੀਨ ਕਰਕੇ ਨਜ਼ਾਰਾ ਤਾਂ ਆਇਆ।
ਬਾਈ, ਪਤਾ ਕੀ ਹੈ, ਜਦੋਂ ਆਪਾਂ ਕੋਈ ਵੀ ਕੰਮ ਫੀਲ ਨਾਲ ਕਰਦੇ ਨਾ, ਉਦੋਂ ਹੀ ਨਜ਼ਾਰਾ ਆਉਂਦਾ ਹੈ।
ਹਾਂਜੀ ਹਾਂ, ਹਾਂ
ਹੁਣ ਉਹ ਕਹਿੰਦੇ ਹੁੰਦੇ ਨੇ ਨਾ, ਆਪਾਂ ਰੋਟੀ ਖਾਂਦੇ ਮੰਨ ਲਾ, ਨਹੀਂ
ਹਾਂ, ਸਾਡੇ ਸੀਨੀਅਰ ਨੇ, ਕਈ ਵਾਰ ਅਸੀਂ ਹੱਥਾਂ 'ਚ ਰੱਖਣਾ ਪਰ ਮਤਲਬ ਐਂ ਨਹੀਂ ਕਹਿੰਦੇ ਹੈਗੇ ਹਨਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਬੱਚਿਆਂ ਨੂੰ। ਆਪਾਂ ਮੰਨ ਲਾ ਰੋਟੀ ਖਾਂਦੇ ਹਾਂ, ਆਟਾ ਉਹੀ ਹੈ, ਪਾਣੀ ਵੀ ਉਹੀ ਹੁੰਦਾ, ਪਰ ਉਹਨੂੰ ਰੋਟੀ ਨੂੰ ਪਕਾਉਣ ਵਾਲੇ ਦੇ ਹੱਥ 'ਚ ਫਰਕ ਹੁੰਦਾ।
ਹਾਂ ਆਏ ਤੇਰੇ ਸਦਕੇ।
ਉਹੀ ਰੋਟੀ ਤਾਂ ਆਪਾਂ ਨੂੰ ਐ ਲੱਗਦੀ ਹੁੰਦੀ ਵੀ ਕਿਆ ਬਾਤ ਆ ਯਾਰ, ਹੈਂ।
ਸਹੀ ਸਹੀ।
ਤੇ ਕਿਸੇ ਨੇ ਜੇ ਮੱਚੇ ਸੜੇ ਸੁਭਾਅ ਨਾਲ ਉਹੀ ਰੋਟੀ ਲਾਈ ਹੋਵੇ ਮੱਚੀ ਸੜੀ ਸਾੜ ਕੇ, ਤੇ ਫਿਰ ਉਹ ਤਾਂ ਕਿਵੇਂ ਚੰਗੀ ਲੱਗੂ।
ਹਾਂ ਹਾਂ,
ਇਹੀ ਕੰਮ ਆਪਣੀ ਐਕਟਿੰਗ ਦੇ ਵਿੱਚ ਹੁੰਦਾ ਹੈਗਾ।
ਸਹੀ ਕਿਹਾ।
ਆਪਾਂ ਜਦੋਂ ਫੀਲ ਨਾਲ ਕੰਮ ਕਰਦੇ ਹਾਂ, ਦਿਲੋਂ ਕਰਦੇ ਹਾਂ, ਤਾਂ ਕੰਮ ਆਪਦੇ ਆਪ।
ਹੂੰ
ਇਹ ਨਹੀਂ ਵੀ ਆਪਾਂ ਐਕਟਰ ਆਂਗੇ, ਆਪਾਂ ਤਾਂ ਹਜੇ ਸਿੱਖ ਰਹੇ ਆਂਗੇ, ਐਕਟਰ ਤਾਂ ਆਪਾਂ ਹੈ ਹੀ ਨਹੀਂ ਹਜੇ।
ਹਾਂ, ਬਿਲਕੁਲ ਜੀ ਬਿਲਕੁਲ। ਹਾਂ ਦੇਖੋ ਕਿੰਨੀ ਮਤਲਬ ਕਿੰਨੀ ਹਨਾ, ਕਿਵੇਂ ਕਹਿੰਦੇ, ਕਿੰਨਾ ਸਤਿਕਾਰ ਆ ਕਿਸੇ ਪ੍ਰਤੀ, ਮਤਲਬ ਚੀਜ਼ਾਂ ਪ੍ਰਤੀ ਕਿਵੇਂ ਕਹਿ ਸਕਦੇ ਹਾਂ ਨਾ। ਤੇ ਇੱਧਰ ਦੇਖੋ ਦੂਜੇ ਪਾਸੇ ਤੁਸੀਂ,
ਓਏ ਐਂ ਕਰ,
ਆ ਬੈਠੀ ਹੈ ਵਿਚਾਰੀ ਵੇਟ 'ਚ, ਇਹ ਸਾਡੇ ਇੰਤਜ਼ਾਰ 'ਚ ਬੈਠੀ ਹੈ ਸਾਡਾ ਸੀਨ।
ਐਂ ਕਰ, ਓਏ ਇੱਕ ਮੇਰਾ ਤਰੌਸੀ ਲਾ ਦੇ ਇੱਥੇ, ਦੇਖੀ ਇਹ ਬੈਠੀ ਹੋਈ ਹੈ, ਇਹ ਬੈਠੀ ਹੈ ਨਾ ਮੇਰੇ ਇਧਰ
ਅੱਛਾ ਜੀ,
ਮੈਂ ਉਰੇ ਬੈਠੀ ਆ,
ਉੱਪਰੋਂ
ਪੂਰੀ ਨੇ ਅੰਦਰ ਬੈਠੀ ਹੈ ਜੀ।
ਮੈਂ ਉਰੇ ਕਿਉਂ ਬੈਠੀ?
ਮੈਂ ਹੁਣ ਬਹਾਲ ਜੀ ਮੈਂ ਘਰੇ ਜਾਊਂਗਾ ਨਾ, ਹੁਣ ਮੈਂ ਘਰੇ ਜਾਣਾਗਾ।
ਉੱਥੇ ਬਹਿ ਜਾ ਜੜੀ। ਅੱਛਾ
ਘਰੇ ਜਾਣ ਤੋਂ ਬਾਅਦ ਇਹਨੂੰ ਮੈਂ ਦੱਸੂੰਗਾ ਇਹਨੂੰ ਵੀ ਜੋ ਮੈਂ ਸੀਨ ਕਰਿਆ ਆ। ਹਾਂ ਮੈਂ ਅੱਛਾ, ਤੇ ਉਸ ਤੋਂ ਬਾਅਦ ਮੈਂ ਇਹਨੂੰ ਸੀਨ ਦੱਸੂੰਗਾ। ਤੇ ਚੱਲ ਹੁਣ ਤੇਰਾ ਵੇਟ ਇੰਤਜ਼ਾਰ ਤੇਰਾ ਘੜੀਆਂ ਖਤਮ ਹੋਈਆਂ, ਚੱਲ ਹੁਣ ਅੰਦਰ ਚੱਲ, ਆਪਾਂ ਅੰਦਰ ਜਾ ਕੇ ਸੀਨ ਕਰਦੇ ਹਾਂ। ਚੱਲ ਕੁੜੀਏ ਭੱਜ ਲੈ। ਹੁਣ ਤਾਂ ਨਹੀਂ ਮਤਲਬ ਕੋਈ ਅੱਖਾਂ ਦੁਖਦੀਆਂ? ਹਾਂ ਦੇਖੋ ਨਾ ਬਈ, ਇਹਦੀ ਅੱਖਾਂ ਦੁਖਣ ਲੱਗ ਦੂ ਜੀ, ਜਿਹਨੇ ਵੀ ਕੁੜੀ ਨੇ ਅੱਖਾਂ 'ਚ ਅੱਖਾਂ ਦੇਖ ਲਈਆਂ, ਅੱਖਾਂ ਦੁਖਣ ਲੱਗ ਦੂ ਜੀ।
ਇੱਕ ਨਾ ਇੱਕ ਬਿਮਾਰੀ ਹੋਈ ਰਹਿੰਦੀ ਹੈ, ਹੁਣ ਖੰਘ ਹੋ ਰਹੀ ਹੈ।
ਅੱਛਾ, ਇਹ ਬਿਮਾਰੀਆਂ ਦੇ ਜਿਵੇਂ ਕਹਿ ਦਈਏ ਬਿਮਾਰੀਆਂ ਦੀ ਫੈਕਟਰੀ ਆ ਇਹ, ਬਿਮਾਰੀਆਂ ਦੀ ਫੈਕਟਰੀ।
ਬਿਮਾਰੀਆਂ ਦਾ ਫੈਕਟਰ।
ਹਾਂ, ਕਿਸੇ ਵੀ ਪ੍ਰਕਾਰ ਦਾ ਰੋਗ।
ਹੁਣ ਖੰਘ ਹੋ ਗਈ।
ਖੰਘ ਹੋ ਗਈ, ਖੰਘ ਵਾਸਤੇ ਨੂੰ ਦਵਾਈ ਦੱਸੋ ਕਿਹੜੀ ਪਿਲਾ ਦੀ ਇਹਨੂੰ? ਪਾਵਰੈਕਸ ਪਿਲਾ ਦੀ?
ਪ੍ਰੈਕਸ ਪ੍ਰੈਕਸ
ਐਕਸ ਤਾਂ ਕਦੇ ਹੋਰ ਨਾ ਤੂੰ ਉਹ ਕਰਾ ਦੀ, ਇਹਦਾ ਨਾਮ ਹੀ ਨਾ ਲੈ
ਪੀ ਕੇ ਨਹੀਂ ਸਕਦੀ ਹੈਗੀ ਮੈਂ, ਸ਼ੀਸ਼ੀ ਵਿੱਚ ਪਿੱਛੇ ਜਾਂਦੀ ਹਾਂ ਸਵੇਰੇ ਸਵੇਰੇ ਉੱਠਣ ਸਾਰ।
ਕਦੇ ਹੋਰ ਨਾ। ਸਾਰਾ ਦਿਨ ਪਈ ਰਹਿੰਦੀ ਆ, ਤਾਂ ਹੀ ਤਾਂ ਸ਼ੂਟ ਤੇ ਪਈ ਰਹਿੰਦੀ ਆ।
10 ਕੈਪਸੂਲ ਆ।
ਲੈ ਬਾਈ ਬੰਦਿਆਂ ਵਰਗੇ ਕੁੜੀ ਤਾਂ। ਹਾਂਜੀ ਆ ਜਾ। ਕਿਵੇਂ ਕੀ ਗੱਲ ਹੋ ਗਈ ਮੈਡਮ? ਰੁੱਸੇ ਜਿਹੇ ਬੈਠੇ ਨੇ। ਨਹੀਂ ਮੈਨੂੰ ਲੱਗਦਾ ਬਾਈ ਨਾਲ ਗੁੱਸੇ ਹੋਏ ਨੇ।
ਮੈਂ ਸਟੇਟਸ ਨਹੀਂ ਪਾ ਸਕਦੀ ਫਿਰ ਤੇਰਾ।
ਕਿਵੇਂ?
ਨਾ ਬਾਈ, ਉਹ ਤਾਂ ਅਸੀਂ ਪਹੁੰਚਾ ਦੇ ਅੰਕਲ ਤੱਕ ਤਾਂ।
ਹਾਂ ਨੰਬਰ ਹੈਗਾ ਅੰਕਲ ਦਾ?
ਗੱਲ ਕੀ ਹੋਈ ਹੈ ਵੀਰੇ? ਹਾਂ,
ਨੰਬਰ ਬਾ ਗੋਡਾ ਗੋਡਾ। ਉਹ ਦੇਖੀ ਬਲੌਗ ਚ ਮੈਡਮ ਹੁਣ ਇਹਨੇ ਬਲੌਗ ਹੁਣ ਮੈਡਮ ਨੇ ਬਲੌਗ ਚ ਕਢਾਣਾ ਬਾਵੇ ਤੋਂ ਵੀ ਬਸ ਦੀ ਕਹਿੰਦੇ ਬਾਵੇ।
ਘਰੋਂ ਘਰ ਦੀ ਘਰੋਂ ਘਰ ਦੀਆਂ ਲੜਾਈਆਂ ਚੱਲ।
ਸਾਡੀ ਉਹੋ ਜਿਹੀ ਲੜਾਈ ਨਹੀਂ ਹੁੰਦੀ।
ਹਾਂ ਮਤਲਬ ਇਹਨਾਂ ਦੀ ਪਿਆਰ ਵਾਲੀ ਲੜਾਈ ਹੁੰਦੀ ਹੈਗੀ, ਬਲੌਗ ਪਾਉਂਦਾ ਉਹ ਪਾਉਂਦਾ, ਪਰ ਇੱਕ ਗੱਲ ਹੋਈ ਆ।
ਨਹੀਂ, ਇਹ ਪਿੱਛੇ ਗੱਲ ਸੁਣਾਉਣਾ ਮੈਂ, ਕਿਸੇ ਤੇ ਲਾਗੂ ਨਹੀਂ ਹੁੰਦੀ ਗੱਲ ਉਹ। ਇੱਕ ਬੰਦਾ ਸੀ, ਬੰਦਾ ਨਹੀਂ ਸੀ, ਇੱਕ ਬੁੜੀ ਸੀ, ਮਤਲਬ ਆਂਟੀ ਸੀ। ਉਹਦੀ ਆਪਦੇ ਘਰ ਵਾਲੇ ਨਾਲ ਹੋ ਗਈ ਅਣਬਣ, ਲੜਾਈ ਹੋ ਗਈ।
ਨਾ।
ਅਣਬਣ ਜਦੋਂ ਹੋਊਗੀ, ਮਾਤਾ ਜੀ, ਸੁਣਨ ਵਾਲੀ ਗੱਲ ਹੈ।
ਸੁਣਨ ਵਾਲੀ ਗੱਲ ਹੈ, ਬਹੁਤ ਤਰੱਕੀ ਦੀ ਗੱਲ ਹੈ।
ਜਦੋਂ ਗੱਲ ਅਣਬਣ ਹੋ ਗਈ, ਉਹਨੇ ਤੇ ਆਪਦੇ ਹਸਬੈਂਡ ਦਾ ਨੰਬਰ ਪਾਤਾ ਬਲੌਕ ਲਿਸਟ 'ਚ। ਉਹਨਾਂ ਹੁਣ ਤੈਨੂੰ ਪਤਾ ਹੀ ਹੈ ਵੀ ਬੰਦੇ ਹੁੰਦੇ ਢੀਠ ਥੋੜੇ ਜਿਹੇ।
ਹਾਂ।
ਸਾਰਿਆਂ ਨੂੰ ਪਤਾ ਹੀ ਹੈ। ਉਹਨੇ ਨਹੀਂ ਕਰਿਆ ਬੈਕ ਕਾਲ। ਉਹਨੇ ਘੰਟਾ ਉਡੀਕਿਆ ਵੀ ਮੈਂ ਤਾਂ ਬਲੌਗ ਜੀ ਪਾ ਕੇ, ਫੋਨ ਫਾਨ ਆਈ ਨਹੀਂ, ਮਿਸ ਕਾਲ ਸ਼ੋਅ ਨਹੀਂ ਹੋਈ, ਵੀ ਨਾ ਮੁੰਡੇ ਥਰੂ ਫੋਨ ਕਰਵਾਇਆ, ਵੀ ਚੱਕਰ ਕੀ ਪੈ ਗਿਆ। ਉਹ ਵਿਚਾਰੀ ਆਪ ਫੋਨ ਤੇ ਫੋਨ ਲਾਈ ਜਾਵੇ, ਫੋਨ ਤੇ ਫੋਨ। ਉਹ ਗਾਹਾਂ ਪਤਾ ਮੂਹਰੋਂ ਆਪ ਨਾ ਚੱਕੇ ਫੋਨ। ਠੀਕ ਹੈ, ਗੱਲ ਕੀ ਹੋਈ? ਗੱਲ ਕੀ ਹੋਈ? ਉਹ ਬੰਦਾ ਇਦੂ ਵੀ ਐਟੀਟਿਊਡ ਚੱਕੀ ਫਿਰਦਾ ਹੈ। ਹੁਣ ਉੱਥੇ ਉਹ ਮਾਤਾ ਦਾ ਐਟੀਟਿਊਡ ਲੋ ਹੋ ਗਿਆ ਵੀ ਜੇ ਤਾਂ ਬਲੌਗ ਚ ਪਾਓ ਨਾ, ਪਰ ਜਦੋਂ ਬਲੌਗ ਚ ਪਾਉਂਦੇ ਫਿਰ ਕਢਾਉਣ ਵੀ ਮਿੰਟ ਚ ਲਾਉਂਦੇ ਵੀ ਬੇਟਾ ਬਲੌਗ ਚ ਕੱਢੀ, ਬਲੌਗ ਚ ਕੱਢੀ, ਕਢਾਉਣ ਵੀ ਮਿੰਟ ਚ ਲੱਗ ਜਾਂਦੀ ਹੈ। ਆਹ ਗੱਲ ਹੈ ਜੀ। ਤੇ ਹੁਣ ਕੈਮਰਾ ਉੱਧਰ ਭੇਜੋ, ਇੱਧਰ ਗੱਲਬਾਤ ਹੈ।